ਮੰਮੀ, ਜਿਹੜੇ ਮੈਨੂੰ ਸੰਧਾਰੇ ਗਏ ਨੇਗੇ, ਉਹ ਦੋਨੇ ਮੇਰੀ ਭਰਜਾਈਆਂ ਦੇ ਗਏ ਨੇਗੇ, ਸੂਟ ਸਾਟ ਵੀ। ਘਰੋਂ ਤਾਂ ਮੈਨੂੰ ਇੱਕ ਚੁੰਨੀ ਵੀ ਨਹੀਂ ਗਈ ਹੈਗੀ।
ਲੈ ਭਾਈ ਵੀਰਪਾਲ ਕੁੜੇ।
ਇਹਨਾਂ ਨੂੰ ਕੀ ਸੀ ਇੰਨਾ ਸਮਾਂ?
ਉਹ ਕੁਛ ਨਹੀਂ ਹੁੰਦਾ, ਤਿਉਹਾਰਾਂ ਦੇ ਦਿਨ ਨੇ। ਲੈ ਭਾਈ।
ਥੋੜੇ ਕਰ ਦਿੰਦੇ ਮਾਸੜ ਜੀ।
ਉਹ ਨਹੀਂ, ਕੋਈ ਗੱਲ ਨਹੀਂ।
ਪਸ਼ੂਆਂ 'ਚ ਫਿਰਦੀਆਂ ਨੇਗੀਆਂ। ਵੀਰਪਾਲ, ਮਨਦੀਪ, ਭਾਈ ਮੇਰੇ ਕੋਲੇ ਆਇਓ।
ਕੀ ਹੈ ਮੰਮੀ, ਕੀ ਕਹਿੰਦੇ?
ਹਾਂਜੀ, ਦੱਸੋ ਮੰਮੀ।
ਉਹ ਤਾਂ ਮੈਂ ਤਾਂ ਐਂ ਪੁੱਛ ਰਹੀ ਤੁਹਾਨੂੰ ਵੀ ਪਰਸੋਂ ਨੂੰ ਦਿਵਾਲੀ ਆ, ਵੀ ਤੁਹਾਡੇ ਸੰਧਾਰੇ ਕਦੋਂ ਆਉਣਗੇ?
ਹਾਂਜੀ। ਸਾਡੇ ਸੰਧਾਰੇ?
ਸਾਡੇ ਸੰਧਾਰੇ ਮੰਮੀ ਕਿਉਂ, ਕੀ ਗੱਲ?
ਉਹ ਐਂ ਕਹਿੰਦੀ ਸੀ ਪੁੱਤ ਵੀ ਆਪਾਂ ਇੱਕ ਦਾ ਸੰਧਾਰਾ ਨਾ ਸੁਮਨ ਨੂੰ ਦੇ ਆਵਾਂਗੇ।
ਹੈਂ?
ਲੈ, ਇਹ ਕੀ ਗੱਲ ਹੋਈ?
ਆਹ ਕੀ ਗੱਲਾਂ ਕਰਦੇ ਹੋ ਤੁਸੀਂ?
ਪੁੱਤ ਹੁਣ ਮਹਿੰਗਾਈ ਬਾਹਲੀ ਆ, ਸੋਨੂੰ ਵੀ ਪਤਾ ਹੈਗਾ ਵੀ ਸੰਧਾਰੇ ਤਾਂ ਆਪਾਂ ਦੋਨਾਂ ਦੇ ਘਰੇ ਖਾ ਲਓ ਤਾਂ ਵੀ ਉਹੀ ਗੱਲ ਆ, ਜੇ ਇੱਕ ਦਾ ਖਾ ਲਿਆ ਤਾਂ ਵੀ ਉਹੀ ਗੱਲ ਆ। ਵੀ ਇੱਕ ਦਾ ਸੰਧਾਰਾ ਆਪਾਂ ਕੁੜੀ ਨੂੰ ਦੇ ਆਵਾਂਗੇ, ਇੱਕ ਦਾ ਤੁਸੀਂ ਘਰੇ ਖਾ ਲਿਓ।
ਮੰਮੀ, ਮੇਰਾ ਸੰਧਾਰਾ ਤਾਂ ਕੱਲ ਨੂੰ ਆਊਗਾ, ਕੱਲ ਨੂੰ ਲੈ ਕੇ ਆਉਣਗੇ। ਤੇ ਨਾਲੇ ਤੁਸੀਂ ਸੁਮਨ ਨੂੰ ਸੰਧਾਰਾ ਦੇਣ ਦੀ ਗੱਲ ਕਰੀ ਜਾਂਦੇ ਹੋਗੇ, ਕਿ ਆਪਣੇ ਕੁਛ ਹੈ ਨਹੀਂਗਾ? ਸਰਦੇ ਵਰਦੇ ਆਏ ਆਪਾਂ, ਪ੍ਰਮਾਤਮਾ ਦਿੱਤਾ ਸਾਰਾ ਕੁਛ ਹੈ, ਆਪਾਂ ਘਰੋਂ ਤਿਆਰ ਕਰਕੇ ਦੇਵਾਂਗੇ ਸੁਮਨ ਨੂੰ ਸੰਧਾਰਾ।
ਪੁੱਤ ਸੰਧਾਰਾ ਤਾਂ ਘਰੋਂ ਵੀ ਦੇਵਾਂਗੇ, ਸੋਡੇ ਵਾਲਾ ਦੇ ਦਾਂਗੇ, ਗੱਲ ਤਾਂ ਇੱਕ ਹੀ ਹੈਗੀ, ਸੰਧਾਰਾ ਤਾਂ ਸੰਧਾਰਾ ਹੀ ਹੁੰਦਾ ਵੀ।
ਮੇਰੀ ਗੱਲ ਸੁਣੋ ਮੰਮੀ, ਮੇਰਾ ਸੰਧਾਰਾ ਨਹੀਂ ਆਉਂਦਾ ਇਸ ਵਾਰ ਨਾਲੇ, ਠੀਕ ਆ? ਮੇਰੇ ਤਾਂ ਨਾ ਸ਼ਰੀਕੇ 'ਚ ਚਾਚੇ ਦੀ ਡੈਥ ਹੋਈ ਹੋਈ ਆ, ਆਉਂਦਾ ਨਹੀਂ ਇਸ ਵਾਰ ਮੇਰਾ ਸੰਧਾਰਾ।
ਭਾਈ ਜੇ ਸੰਧਾਰਾ ਨਹੀਂ ਆਉਂਦਾਗਾ ਫਿਰ ਪੈਸੇ ਤਾਂ ਸੈਂਡ ਕਰ ਹੀ ਸਕਦੇ ਨੇ।
ਹੈਂ? ਤੁਸੀਂ ਕਮਾਲ ਕਰਦੇ ਹੋ, ਪੈਸੇ? ਮਰਗਤ ਤੇ ਤਾਂ ਤੁਸੀਂ ਮੈਨੂੰ ਜਾਣ ਨਹੀਂ ਦਿੱਤਾ, ਹੁਣ ਮੈਂ ਪੈਸੇ ਮੰਗਾਉਂਦੀ ਸੋਹਣੀ ਲੱਗਦੀ ਆ?
ਮੰਮੀ, ਪੈਸੇ ਲੈਂਦੇ ਆਪਾਂ ਚੰਗੇ ਲੱਗਦੇ ਆਂਗੇ? ਜੇ ਤਾਂ ਕੋਈ ਪਿੰਡ ਚੋਂ ਮੌਤ ਹੋਈ ਹੋਵੇ ਫੇਰ ਵੀ ਕਹਿ ਦਈਏ ਸਕੇ ਚਾਚੇ ਦੀ ਤਾਂ ਡੈਥ ਹੋਈ ਹੈਗੀ, ਤੂੰ ਕਮਾਲ ਹੀ ਕਰੀ ਜਾਨੀ ਹੈਗੀ।
ਨਾ ਤੂੰ ਮੈਥੋਂ ਵੀ ਸਿਆਣੀ ਹੈਗੀ।
ਨਾ ਮੰਮੀ, ਤੂੰ ਸਿਆਣੀ ਐ, ਫਿਰ ਤੂੰ ਸੋਚ ਇਹ ਗੱਲ ਬਾਰੇ ਵੀ ਮੈਂ ਗੱਲ ਕੀ ਕਹੀ ਜਾਨੀ ਆ।
ਮੈਂ ਤਾਂ ਗੱਲ ਸੋਚ ਕੇ ਕਹੀ ਆ, ਜੇ ਉਹ ਸੰਧਾਰਾ ਨਹੀਂ ਦੇ ਸਕਦੇ, ਉਹ ਭਾਈ ਪੈਸੇ ਸੈਂਡ ਕਰ ਦੇਣ, ਉਹਦਾ ਆਪਾਂ ਸੰਧਾਰਾ ਖਰੀਦ ਕੇ ਆਪਾਂ ਸੁਮਨ ਨੂੰ ਦੇ ਆਵਾਂਗੇ।
ਦੁੱਖ ਦੇ ਸੁੱਖ ਦੇ ਜਾ ਕੇ ਨਾ ਖੜੋ ਅਗਲੇ ਦੇ, ਹਨਾ, ਬਾਅਦ ਚੋਂ ਤਿੱਥ ਤਿਉਹਾਰ ਤੇ ਪੈਸੇ ਮੰਗਾ ਲਓ। ਬਹੁਤ ਸੋਹਣੀ ਗੱਲ ਆ ਦੀਦੀ ਇਹ, ਦੇਖ ਲਓ।
ਬਾਹਲੇ ਸੋਹਣੇ ਲੱਗਾਂਗੇ ਪੈਸੇ ਮੰਗਦੇ ਉਹਨਾਂ ਤੋਂ ਫਿਰ।
ਮੇਰੀ ਗੱਲ ਸੁਣ ਲਓ, ਕਿਹੜੀ ਗੱਲ ਮੈਂ ਕਹਿਣੀ ਸੀ ਉਹ ਕਹਿਤੀ, ਐਦੂ ਬਾਅਦ ਮੇਰੇ ਮੂਹਰੇ ਜ਼ਬਾਨ ਨਾ ਖੋਲਿਓ, ਜਾ ਕੇ ਫੋਨ ਕਰੋ ਤੇ ਸੰਧਾਰੇ ਮੰਗਾਓ। ਹਾਂ ਸੱਚ, ਇੱਕ ਗੱਲ ਹੋਰ ਸੁਣ ਲਓ ਭਾਈ, ਕਿਹੜਾ ਵੀਰਪਾਲ ਦਾ ਨਾ ਸੰਧਾਰਾ ਆਊਗਾ ਤੇਰਾ, ਉਹ ਭਾਈ ਖੋਲਣਾ ਨਹੀਂਗਾ। ਜਾ ਕੇ ਭਾਈ ਅੰਦਰ ਨਾ ਆਪਦੀ ਵਿਚਾਰ ਕਰ ਲਓ ਵੀ ਕੀ ਕਰਨਾ ਕੀ ਨਹੀਂ ਕਰਨਾ। ਚੱਕ ਕੇ ਕਹਿ ਤਾ ਲੈ ਪੈਸੇ ਆਂਦੀ ਵੀ ਨੀ ਗੱਲ ਲੈ ਮੰਨੀ।
ਪੈਸੇ ਤਾਂ ਪਾ ਹੀ ਸਕਦੇ ਨੇ।
ਉਹ ਕਿ ਰੋਈ ਜਾਂਦੀ ਹੈ। ਮਨਦੀਪ, ਕੀ ਗੱਲ ਹੋ ਗਈ? ਰੋਈ ਕੇ ਜਾਂਦੀ ਹੈ ਤੂੰ?
ਦੀਦੀ, ਤੁਹਾਨੂੰ ਕਿਹੜਾ ਗੱਲ ਪਤਾ ਨਹੀਂ ਹੈਗੀ, ਹੁਣ ਤੁਹਾਡੇ ਸਾਹਮਣੇ ਮੰਮੀ ਨੇ ਦੇਖ ਲਓ ਕੀ ਕਿਹਾ, ਅਖੇ ਤੂੰ ਪੈਸੇ ਮੰਗਾ ਲਾ। ਹੁਣ ਤੁਸੀਂ ਐਂ ਦੱਸੋ, ਪੈਸੇ ਮੰਗਾਉਂਦੀ ਮੈਂ ਸੋਹਣੀ ਲੱਗਦੀ ਹਾਂ?
ਨਾ ਭੈਣੇ, ਪੈਸੇ ਕਿੱਥੋਂ ਮੰਗੇ ਜਾਂਦੇ ਨੇਗੇ? ਸਿਆਣਿਆਂ ਨੇ ਸੱਚ ਹੀ ਕਿਹਾ ਹੈਗਾ ਵੀ ਜੇ ਤਾਂ ਆਪਦੇ ਪੈਰਾਂ ਥੱਲੇ ਮੱਚਦੀ ਹੈ ਨਾ, ਉਹ ਤਾਂ ਅੱਗ ਹੈ, ਜਿਹੜੀ ਦੂਰ ਮੱਚਦੀ ਹੈ ਉਹ ਬਸੰਤਰ ਦਿੰਦੀ ਹੈ। ਮੰਮੀ ਨੂੰ ਆਏ ਨਹੀਂ ਨਾ ਪਤਾ ਵੀ ਇਹਦੇ ਉਹੀ ਗੱਲ ਆ, ਚਾਚੇ ਤਾਏ ਦੀ ਘਰਾਂ ਚੋਂ ਮੌਤ ਹੋ ਗਈ, ਵੀ ਇਹਨੂੰ ਤਾਂ ਉਨਾ ਹੀ ਦੁੱਖ ਹੈ ਨਾ। ਤੇ ਉਹੀ ਗੱਲ ਤਾਂ ਹੀ ਕਹਿੰਦੇ ਨੇ ਵੀ ਉਹਨੂੰ ਤਾਂ ਬਸੰਤਰ ਦਿਸੀ ਜਾਂਦੀ ਹੈਗੀ, ਜੇ ਆਪਦੇ ਪੈਰਾਂ ਥੱਲੇ ਮੱਚੇ ਉਦੀ ਅੱਗ ਲੱਗੂਗੀ ਨਾ।
ਦੀਦੀ, ਤੁਹਾਡੇ ਸਾਹਮਣੇ ਦੇਖ ਲਓ, ਮਰਗਤ ਤੇ ਤਾਂ ਮੈਨੂੰ ਜਾਣ ਨਹੀਂ ਦਿੱਤਾ ਹੈਗਾ, ਨਾ ਆਪ ਗਏ ਨੇ। ਮੇਰਾ ਤਾਂ ਪਹਿਲਾਂ ਹੀ ਮੂੰਹ ਨੀਵਾਂ।
ਹਾਂ, ਹੋਰ ਹੁਣ ਜਦੋਂ ਭਾਈ ਤੈਨੂੰ ਜਾਣ ਨਹੀਂ ਦਿੱਤਾ, ਹੁਣ ਸੰਧਾਰੇ ਮੰਗਦੇ ਕਿਹੜਾ ਆਪਾਂ ਜ਼ਿਆਦੇ ਸੋਹਣੇ ਲੱਗਦੇ ਆਂਗੇ।
ਹਾਂ, ਮੇਰੀ ਗੱਲ ਸੁਣ ਲਾ ਦੀਦੀ, ਮੇਰੇ ਤੋਂ ਨਾ ਬਰਦਾਸ਼ਤ ਨਹੀਂ ਹੁੰਦਾ ਹੈਗਾ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹਾਂ, ਆਪਾਂ ਸੁਮਨ ਨੂੰ ਦੱਸ ਦਿੰਦੇ ਹਾਂ।
ਨਹੀਂ ਮਨਦੀਪ, ਸੁਮਨ ਨੂੰ ਨਹੀਂ ਆਪਾਂ ਦੱਸਦੇ। ਜੇ ਫੋਨ ਪਤਾ ਲੱਗ ਗਿਆ ਨਾ ਵੀ ਇਹਨਾਂ ਨੇ ਫੋਨ ਕਰਤਾ, ਫਿਰ ਘਰੇ ਬਾਹਲਾ ਵੱਡਾ ਕਲੇਸ਼ ਪੈ ਜਾਊਗਾ ਆਪਣੇ।
ਫਿਰ ਦੀਦੀ ਕੋਈ ਤਾਂ ਹੱਲ ਕਰਨਾ ਪਊਗਾ, ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਹੱਲ ਕੀ ਕਰਨਾਗਾ ਵੀ ਨਹੀਂ ਸੰਧਾਰਾ ਆਉਂਦਾ ਭਾਈ, ਮਰਗਤ ਹੋਈ ਹੋਈ ਹੈ, ਹੋਰ ਹੱਲ ਕੀ ਹੈਗਾ? ਮੈਂ ਤੇਰੇ ਨਾਲ ਆਂਗੀ, ਤੂੰ ਕਿਉਂ ਡਰਦੀ ਹੈਗੀ?
ਫਿਰ ਐਂ ਕਰਦੀ ਹਾਂ ਦੀਦੀ, ਕਲੇਸ਼ ਨਾਲੋਂ ਤਾਂ ਚੰਗਾ ਆ, ਮੇਰੇ ਕੋਲੇ 1500 ਰੁਪਈਆ ਹੈਗਾ, ਉਹੀ ਦੇ ਦਿੰਦੀ ਹਾਂ ਮੰਮੀ ਨੂੰ ਮੈਂ।
ਲੈ ਤੂੰ ਤਾਂ ਉਹੀ ਗੱਲ ਕਰੀ ਜਾਂਦੀ, ਤੂੰ ਤਾਂ ਉਹੀ ਡਰੀ ਜਾਂਦੀ ਹੈਗੀ ਮਨਦੀਪ।
ਮੈਨੂੰ ਐ ਦੀਦੀ, ਤਿੱਥ ਤਿਉਹਾਰ ਨੂੰ ਘਰੇ ਕਲੇਸ਼ ਨਾ ਪਵੇ, ਉਹ ਵੀ ਸੰਧਾਰੇ ਪਿੱਛੇ।
ਹੋਰ ਹੁਣ ਕਲੇਸ਼ ਤਾਂ ਪਤਾ ਹੀ ਹੈ, ਜਦੋਂ ਪਹਿਲਾਂ ਹੀ ਆਪਾਂ ਨੂੰ ਸੁਣਾਈਆਂ ਕਰੀ ਜਾਂਦੀ ਹੈ, ਕਲੇਸ਼ ਪਾਉਣ ਵਾਲੀਆਂ ਗੱਲਾਂ ਹੀ ਕਰੀ ਜਾਂਦੀ ਹੈ। ਚੱਲ ਆਪਾਂ ਕਲੇਸ਼ ਹੀ ਮਟਿਆਉਣਾ, ਫਿਰ ਹੋਰ ਕੀ ਆਪਾਂ ਹੈਂ ਕਰ ਲਾਂਗੇ ਭਾਈ, ਇਹਨੂੰ ਐ ਹੋ ਜੂ ਵੀ ਹਾਂ ਪੈਸੇ ਆ ਗਏ।
ਐਂ ਕਰ ਲਾਂਗੇ ਆਪਾਂ, ਪੈਸੇ ਦੇ ਦਾਂਗੇ ਉਹਨੂੰ।
ਹਾਂ, ਤੂੰ ਰੋਇਆ ਨਾ ਕਰ, ਇਹਦਾ ਤਾਂ ਦਿਮਾਗ ਹੀ ਛੋਟਾ ਹੈਗਾ, ਇਹ ਤਾਂ ਵੱਡੀ ਹੋਈ ਫਿਰਦੀ ਆ ਆਪਦੇ ਆਪ 'ਚ, ਇਹਦੇ ਮਗਰ ਨਾ ਲੱਗਿਆ ਕਰ।
ਆਹ ਕੋਈ ਸਿਆਣਪ ਵਾਲੀ ਗੱਲ ਆ ਤੁਹਾਡੇ ਸਾਹਮਣੇ, ਪੈਸੇ ਮੰਗਾ ਲਾ ਕੇ ਜੇ ਤਿਉਹਾਰ ਨਹੀਂ ਆਉਂਦਾ ਹੈਗਾ ਤੈਨੂੰ।
ਹਜੇ ਜੇ ਮੈਂ ਬੋਲ ਪਈ, ਮੈਨੂੰ ਕਹਿੰਦੀ ਤੂੰ ਕਿਹੜਾ ਬਾਹਲੀ ਸਿਆਣੀ ਹੈਗੀ।
ਹਾਂ, ਵੀ ਆਏ ਵਾਰੀ ਤਾਂ ਨਹੀਂ ਮਾਂ ਪਿਓ ਨੂੰ ਸੁੱਖ ਕੇ ਦਿੱਤਾ ਹੋਇਆ ਵੀ ਆਏ ਵਾਰੀ ਦੇ ਕੇ ਹੀ ਜਾਣਾ, ਚਲੋ ਕਦੇ ਕੋਈ ਮਜਬੂਰੀ ਵੀ ਹੋ ਜਾਂਦੀ ਆ।
ਕਦੇ ਨਹੀਂ ਵੀ ਦਿੱਤਾ ਜਾਂਦਾ, ਐਡੀ ਕੀ ਗੱਲ ਹੈਗੀ? ਫਿਰ ਆਪਣੇ ਘਰੇ ਸਾਰਾ ਕੁਝ ਦਿੱਤਾ ਹੈ ਪ੍ਰਮਾਤਮਾ ਨੇ, ਆਪਾਂ ਆਪਦੇ ਘਰੋਂ ਉਹ ਕਰ ਲਓ।
ਦੀਦੀ, ਨਾਲੇ ਮੇਰੀ ਗੱਲ ਸੁਣੋ, ਤਿਉਹਾਰ ਤਾਂ ਠੀਕ ਆ ਆਏ ਸਾਲ ਆਉਂਦੇ ਆ, ਬੰਦਿਆਂ ਨੇ ਕਦੋਂ ਮੁੜ ਕੇ ਆਉਣਾ ਜਿਹੜੇ ਦੁਨੀਆ ਤੋਂ ਵਗ ਗਏ।
ਕਿਦੋਂ ਨਾ ਭਾਈ, ਕਦੇ ਵੀ ਨਹੀਂ, ਕਦੇ ਵੀ ਨਹੀਂ ਆਉਂਦੇ।
ਹਾਂ,
ਬੰਦੇ ਦਾ ਤਿਉਹਾਰ ਤਾਂ ਸਾਲੋਂ ਬਾਅਦ, 6 ਮਹੀਨਿਆਂ ਬਾਅਦ ਆਈ ਜਾਈ ਜਾਂਦੀ ਰਹਿੰਦੇ ਨੇਗੇ। ਤੇ ਗੱਲ ਤਾਂ ਇਹ ਹੈ ਨਾ ਫਿਰ ਕਿ ਸੁਮਨ ਨੂੰ ਦੇ ਦੂੰਗੀ ਮੈਂ ਚੱਕ ਕੇ, ਸੁਮਨ ਨੂੰ ਤੂੰ ਘਰੋਂ ਦੇ, ਸਾਡੇ ਪੇਕਿਆਂ ਦਾ ਇਹ ਜ਼ਰੂਰੀ ਦੇਣਾ।
ਨਾਲੇ ਉਹਨਾਂ ਨੇ ਤਾਂ ਤੁਹਾਡੇ ਸਾਹਮਣੇ ਕਦੇ ਵੀ ਨਹੀਂ ਤਿਉਹਾਰ ਰੋਕਿਆ ਹੈਗਾ, ਕਦੇ ਵੀ ਮੇਰਾ ਤਿੱਥ ਤਿਉਹਾਰ ਕਦੇ ਨਹੀਂ ਰੋਕਿਆ ਹੈਗਾ।
ਕੋਈ ਨਹੀਂ ਰੋਕਦਾ ਕਿਸੇ ਧੀ ਦਾ ਤਿਉਹਾਰ ਤਿੱਥ, ਚੰਗਾ ਮਾੜਾ ਜਿਹੋ ਜਿਹਾ ਅਗਲੇ ਤੋਂ ਸਰਦਾ, ਬੇਸ਼ੱਕ ਅਗਲਾ ਥੋੜਾ ਦੇ ਜੇ, ਦੇਊ ਜ਼ਰੂਰ ਵੀ ਸਾਡੀ ਧੀ ਉਡੀਕਦੀ ਹੋਊਗੀ। ਜੇ ਅਗਲੇ ਨੂੰ ਹੁਣ ਕੋਈ ਮਜਬੂਰੀ ਹੋ ਗਈ ਭਾਈ, ਉਹ ਤਾਂ ਅਗਲੇ ਦੇ ਵੱਸ ਨਹੀਂ ਹੈਗਾ।
ਉਹੀ ਤਾਂ ਗੱਲ ਆ ਦੀਦੀ, ਨਾਲੇ ਮੰਗ ਕੇ ਥੋੜ੍ਹੀ ਲਿਆ ਜਾਂਦਾ ਪੇਕਿਆਂ ਤੋਂ।
ਮੰਗ ਕੇ ਤਾਂ ਊਂ ਹੀ ਸ਼ਰਮ ਆਉਂਦੀ ਹੈਗੀ, ਆਪਦੇ ਆਪ ਨੂੰ ਵੱਡੀ ਕਹਾਉਂਦੀ ਹੈ ਭੈਣੇ, ਇਹਦਾ ਦਿਮਾਗ ਬਾਹਲਾ ਵੱਡਾ ਹੋਇਆ ਪਿਆ ਹੈਗਾ।
ਕੋਈ ਗੱਲ ਨਹੀਂ, ਦੇਖਦੇ ਹਾਂ ਜਿਵੇਂ ਬਣੂਗਾ ਦੇਖੀ ਜਾਊ। ਮੈਂ 1500 ਰੁਪਇਆ ਪਿਆ ਉਹ ਫੜਾ ਦੂੰਗੀ ਚੱਕ ਕੇ, ਕਹਿ ਦੂੰਗੀ ਭਾਈ ਉਹਨਾਂ ਨੇ ਭੇਜਤੇ ਸੀਗੇ।
ਚੱਲ ਹੋਰ ਕੀ ਹੈ ਫਿਰ, ਲੜਾਈ ਮਟਾਉਣੀ ਆਪਾਂ ਨੇ ਤਾਂ, ਇਹਨੂੰ ਆਏ ਹੋ ਜੂ ਵੀ ਹਾਂ ਪੈਸੇ ਆ ਗਏ।
ਠੀਕ ਆ ਦੀਦੀ।
ਚੱਲ ਐਵੇਂ ਨਾ ਰੋਇਆ ਕਰ, ਐਂ ਐਵੇਂ ਨਾ ਰੋਇਆ ਕਰ, ਇਹ ਤਾਂ ਐਂ ਰਵਾਉਂਦੀ ਹੈਗੀ, ਇਹਨੂੰ ਤਾਂ ਆਦਤ ਪੈ ਰਹੀ ਹੈ ਰਵਾਉਣ ਦੀ।
ਕੋਈ ਨਾ ਜੀ। ਤਾਂ ਰਹਿਣ ਦੋ।
ਐ ਨਹੀਂ ਸੋਚਦੀ ਵੀ ਮੇਰੀਆਂ ਦੋਨੇ ਨੂੰਹਾਂ ਦੋਨੇ ਆਪਸ ਵਿੱਚ ਚੰਗਾ ਵਰਤਦੀਆਂ ਨੇ, ਕੀ ਜਾਨ ਨਿਕਲਦੀ ਹੈ ਜੇ ਸੰਧਾਰਾ ਨਾ ਆਊਗੀ, ਕੀ ਉਹਦੇ ਮਾਂਗਰ ਪੈ ਰਹੀ ਹੈ ਸੰਧਾਰੇ ਪਿੱਛੇ। ਪੈਸਿਆਂ ਦਾ ਕੀ ਕਰੇਂਗੀ? ਅੱਗ ਲਾ ਲਈ ਛਾਤੀ ਤੇ ਧਰ ਕੇ ਪੈਸਿਆਂ ਨੂੰ, ਜੇ ਤੇਰਾ ਭੋਬਾ ਭਰ ਜੂ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਅੱਜ ਤੇਰੇ ਸਹੁਰਿਆਂ ਤੋਂ ਆਉਣਗੇ ਸੰਧਾਰਾ ਦੇਣ।
ਅੱਛਾ।
ਆ ਲਓ ਜੀ ਪਾਣੀ।
ਪਤਾ ਨਹੀਂ ਤੇਰਾ ਭਾਈ ਆਊ, ਪਤਾ ਨਹੀਂ ਇਹਦਾ ਪਿਓ ਆਊਗਾ। ਵੀ ਤੂੰ ਘਰੇ ਰਹੀਂ, ਕਿਤੇ ਖੇਤ ਖੂਤ ਵਗ ਜੇ, ਘਰ ਵਾਲਾ ਫੋਨ ਖਰਾਬ ਹੋ ਰਹੇਗਾ।
ਕੋਈ ਨਹੀਂ, ਲਾਈਟ ਤਾਂ 2 ਵਜੇ ਆਊਗੀ, ਮੈਂ ਉਹਨਾਂ ਟਾਈਮ ਘਰੇ ਆ, ਨਹੀਂ ਜਾਂਦਾ।
ਆਹੋ।
ਆ ਲਓ ਮੰਮੀ 1500 ਰੁਪਈਆ, ਸੁਮਨ ਦੇ ਸੰਧਾਰਾ ਲਿਆਇਓ ਤੁਸੀਂ।
ਮਾਤਾ, ਆਹ ਪੈਸੇ ਕਿੱਥੋਂ ਆਏ ਨੇ ਫਿਰ?
ਠੀਕ ਆ ਪੁੱਤ, ਤੈਂ ਕੀ ਲੈਣਾਗਾ, ਇਹ ਬੁੜੀਆਂ ਦੀਆਂ ਗੱਲਾਂ ਨੇਗੀਆਂ, ਇਹ ਤਾਂ ਚੱਲਦੀ ਹੀ ਰਹਿੰਦੀ ਹੈ ਬੁੜੀਆਂ ਦੀਆਂ ਗੱਲਾਂ। ਭਈ ਤੂੰ ਵੀ ਕੰਮ ਕਰ ਲਾ, ਆਹ ਗਲਾਸ ਲੈ ਜਾ ਨਾਲੇ।
ਮਨਦੀਪ, ਮੈਨੂੰ ਇੱਕ ਗੱਲ ਦੱਸੋ, ਇਹ ਪੈਸੇ ਕੌਣ ਲੈ ਕੇ ਆਇਆ, ਕਿੱਥੋਂ ਆਏ ਨੇ?
ਇਹ ਕੀ ਦੱਸੂ ਜੀ ਵਿਚਾਰੀ ਤੁਹਾਨੂੰ, ਮੈਂ ਦੱਸਦੀ ਆਂਗੀ। ਮੰਮੀ ਸਾਨੂੰ ਪੁੱਛਣ ਲੱਗੀ, ਕਹਿੰਦੀ ਤੁਹਾਡੇ ਸੰਧਾਰੇ ਦੱਸੋ ਕਦੋਂ ਆਉਣਗੇ, ਵੀ ਉਹਨਾਂ ਚੋਂ ਇੱਕ ਸੰਧਾਰਾ ਸੁਮਨ ਨੂੰ ਦੇਣਾਗਾ। ਇਹ ਮਨਦੀਪ ਕਹਿੰਦੀ ਵੀ ਮੇਰੇ ਤਾਂ ਨਾ ਸ਼ਰੀਕੇ ਚੋਂ ਚਾਚੇ ਦੀ ਡੈਥ ਹੋ ਗਈ, ਵੀ ਮੇਰਾ ਸੰਧਾਰਾ ਤਾਂ ਆਉਂਦਾ ਨਹੀਂਗਾ, ਤੇ ਵੀ ਮੈਂ ਆਖਿਆ ਵੀ ਮੇਰਾ ਆਊਗਾ ਕੱਲ ਨੂੰ।
ਠੀਕ ਹੈ।
ਇਹਨੂੰ ਕਹਿੰਦੀ ਚੰਗਾ ਜੇ ਭਾਈ ਸੰਧਾਰਾ ਨਹੀਂ ਦੇ ਸਕਦੇ, ਪੈਸੇ ਪਵਾ ਲੈ ਸੰਧਾਰੇ ਦੇ।
ਅੱਛਾ, ਇਹ ਪੈਸੇ ਮਨਦੀਪ ਤੈਂ ਪਵਾਏ ਹੈਗੇ?
ਹਾਂ, ਇਹਨੇ ਪਵਾਏ ਕਿਹੜੇ ਨੇ ਵਿਚਾਰੀ ਨੇ? ਐ ਹੁਣ ਕਿੱਥੇ ਕਿਹਾ ਜਾਂਦਾ ਜੀ, ਵਿਚਾਰੀ ਨੂੰ ਸੰਸਕਾਰ ਤੇ ਨਹੀਂ ਜਾਣ ਦਿੱਤਾ, ਫੁੱਲਾਂ ਤੇ ਨਹੀਂ ਜਾਣ ਦਿੱਤਾ, ਐ ਸੋਹਣੀ ਲੱਗਦੀ ਸੀਗੀ, ਐ ਕਹਿੰਦੀ ਇਹ।
ਆ ਤਾਂ ਯਾਰ ਮੰਮੀ ਨੇ ਬਾਹਲੀ ਮਾੜੀ ਗੱਲ ਕਰੀ ਐ, ਐਂ ਥੋੜੀ ਕਰਦੇ ਹੁੰਦੇ ਐ ਵੀ ਜੇ ਕਿਸੇ ਦੇ ਚਾਰ ਮੱਠੀਆਂ ਨਹੀਂ ਲੈ ਕੇ ਆਇਆ ਤਾਂ ਉਹਨਾਂ ਤੋਂ ਪੈਸੇ ਪਵਾ ਲਈਏ। ਇਹਦਾ ਮਤਲਬ ਤਾਂ ਆਪਾਂ ਨੂੰ ਉਹ ਮੁੱਲ ਦੇ ਕੇ ਜਾਂਦੇ ਆ ਚੀਜ਼, ਇਹ ਤਾਂ ਰਿਸ਼ਤੇਦਾਰੀਆਂ ਤੋੜਦੀ ਐ ਮੰਮੀ, ਬਾਹਲੀ ਮਾੜੀ ਗੱਲ ਕਰੀ ਹੈਗੀ।
ਤੇ ਹੋਰ ਹੁਣ ਫਿਰ ਇਹ ਕਹਿੰਦੀ ਦੀਦੀ ਮੇਰੇ ਲਈ 1500 ਰੁਪਈਆ ਪਿਆ, ਮੈਂ ਤਾਂ ਮੰਮੀ ਨੂੰ ਉਹ ਦੇ ਦੇਣੀ ਆ ਵੀ ਆਪਣੇ ਘਰੇ ਕਲੇਸ਼ ਨਹੀਂ ਪਊਗਾ। ਮੈਂ ਤਾਂ ਇਹਨੂੰ ਆਖਿਆ ਸੀ, ਮੈਂ ਕਿਉਂ ਡਰਦੀ ਆ ਤੂੰ, ਮੈਂ ਤੇਰੇ ਨਾਲ ਆਂਗੀ।
ਅੱਛਾ, ਇਹ ਪੈਸੇ ਮਨਦੀਪ ਨੇ ਆਪਦੇ ਕੋਲੋਂ ਦਿੱਤੇ ਵੀ ਦਿਖਾਏ ਆਏ ਆ ਵੀ ਮੈਂ ਉੱਥੋਂ ਮੰਗਵਾਏ ਆ।
ਆਪਦੇ ਕੋਲੋਂ ਦਿੱਤੇ ਨੇਗੇ ਇਹਨੇ। ਹਾਂ, ਵੀ ਉੱਥੋਂ ਮੰਗਵਾਏ ਨੇਗੇ ਸੰਧਾਰੇ ਦੇ।
ਯਾਰ ਆਪਣੇ ਘਰੇ ਸਾਰਾ ਸਰਦਾ ਵਰਦਾ, ਇਹ ਤਾਂ ਮੰਮੀ ਬਾਹਲੀਆਂ ਨੀਚ ਗੱਲਾਂ ਕਰੀ ਜਾਂਦੀ ਹੈਗੀ।
ਫਿਰ ਤੁਸੀਂ ਵੀ ਐਂ ਦੇਖੋ ਵੀ ਹੁਣ ਸੁਮਨ ਨੂੰ ਸੰਧਾਰਾ ਦੇਣਾਗਾ, ਉਹ ਸਾਡੇ ਵਾਲਾ ਸੰਧਾਰੇ ਤੇ ਬੈਠੀ ਆ, ਫਿਰ ਘਰੋਂ ਨਹੀਂ ਦੇ ਸਕਦੇ ਆਪਾਂ?
ਯਾਰ ਮੈਨੂੰ ਤਾਂ ਗੱਲ ਦੀ ਹੁਣ ਪਤਾ ਲੱਗਦਾ ਹੈਗਾ ਵੀ ਆਪਣੇ ਘਰੇ ਆਹ ਗੱਲ ਹੋਈ ਜਾਂਦੀ ਹੈ।
ਵੀਰੇ ਮੈਂ ਤਾਂ ਕਿਹਾ ਸੀਗਾ ਦੀਦੀ ਨੂੰ ਵੀ ਆਪਾਂ ਸੁਮਨ ਨੂੰ ਦੱਸ ਦਿੰਨੇ ਆ, ਪਰ ਇਹ ਕਹਿੰਦੇ ਜੇ ਆਪਾਂ ਸੁਮਨ ਨੂੰ ਦੱਸਤਾ ਐਵੇਂ ਕੀ ਫਾਇਦਾ, ਘਰ 'ਚ ਕਲੇਸ਼ ਖੜਾ ਹੋ ਜਾਊਗਾ, ਸੁਮਨ ਨੇ ਮੰਮੀ ਨੂੰ ਦੱਸ ਦੇਣਾ ਆ।
ਨਹੀਂ ਨਹੀਂ, ਇਹ ਗੱਲ ਨਹੀਂ ਹੁੰਦੀ, ਤੁਸੀਂ ਸੁਮਨ ਨੂੰ ਦੱਸਣਾ ਸੀਗਾ। ਮੈਂ ਲਾਉਣਾ ਸੁਮਨ ਨੂੰ ਫੋਨ, ਮੈਂ ਦੱਸਦਾ ਵੀ ਆਪਣੇ ਘਰੇ ਆਹ ਗੱਲ ਹੋ ਰਹੀ ਹੈ, ਸਾਰੀ ਗੱਲ ਸੁਮਨ ਆਪ ਹੀ ਸਾਂਭ ਲੂਗੀ, ਨਾਲੇ ਮੰਮੀ ਨੂੰ ਖਿੱਚੂਗੀ। ਮੈਂ ਸੁਮਨ ਨੂੰ ਹੁਣੀ ਲਾਉਣਾਗਾ ਫੋਨ।
ਠੀਕ ਹੈ ਵੀਰੇ, ਕਰ ਲਓ ਫੋਨ।
ਲਾ ਲਓ ਸਮਾਂ ਦੀ, ਪਤਾ ਲੱਗ ਜੂਗਾ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੋਰ ਸੁਮਨ ਠੀਕ ਹੋ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਹਾਂ ਠੀਕ ਹੈ ਸਾਰੇ, ਹੋਰ ਘਰੇ ਦੱਸ ਠੀਕ ਨੇ ਸਾਰੇ?
ਵਧੀਆ ਵਧੀਆ, ਆਪਣੇ ਦੱਸੋ, ਭਾਬੀ ਹੋਰਾਂ ਮੰਮੀ ਦਾ ਕੀ ਹਾਲ ਆ?
ਹਾਂ ਹਾਂ ਸਾਰੇ ਠੀਕ ਨੇ, ਵਧੀਆ। ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਵੀਰੇ, ਦੱਸੋ।
ਯਾਰ ਮੰਮੀ ਨੇ ਤਾਂ ਨਾ ਜਮਾ ਹੱਦ ਹੀ ਕਰਤੀ। ਪਹਿਲਾਂ ਤਾਂ ਕਹਿੰਦੀ ਵੀ ਇਹਨਾਂ ਜਿੰਨਾਂ ਚੋਂ ਦੋਨਾਂ ਚੋਂ ਇੱਕ ਦਾ ਸੰਧਾਰਾ ਆਊਗਾ ਵੀ ਉਹ ਮੈਂ ਸੁਮਨ ਨੂੰ ਭੇਜੂੰਗੀ।
ਕੀ? ਕੀ?
ਠੀਕ ਹੈ, ਹੁਣ ਆਪਣੇ ਸਾਰਾ ਕੁਝ ਹੈਗਾ, ਆਪਾਂ ਇਹ ਕੰਮ ਥੋੜ੍ਹੀ ਕਰਾਂਗੇ, ਬੁਰੇ ਲੱਗਦੇ ਆਂਗੇ। ਤੇ ਇੱਕ
ਆਪਣੇ ਘਰੇ ਤਾਂ ਵੀਰੇ ਰੱਬ ਦਾ ਦਿੱਤਾ ਹੋਇਆ ਸਾਰਾ ਕੁਛ ਹੈਗਾ।
ਹਾਂ, ਤੇ ਇੱਕ ਉਹ ਮਨਦੀਪ ਦੇ ਹੁਣ ਚਾਚੇ ਕੇ ਮਰਗਤ ਹੋਈ ਹੋਈ ਆ, ਉਹਦਾ ਐਤਕੀ ਸੰਧਾਰਾ ਨਹੀਂ ਆਉਂਦਾ। ਠੀਕ ਹੈ, ਵੀਰਪਾਲ ਦਾ ਆਊਗਾ।
ਅੱਛਾ।
ਉਹ ਤੋਂ ਮੰਮੀ ਨੇ 1500 ਰੁਪਈਆ ਮੰਗਵਾ ਲਿਆ, ਪਤਾ ਨਹੀਂ ਮਨਦੀਪ ਨੇ ਕੋਲੋਂ ਦਿੱਤਾ ਹੈ, ਪਤਾ ਨਹੀਂ ਕਿਤੋਂ ਲਿਆ ਕੇ ਦਿੱਤਾ ਹੈ, ਵੀ ਉਹਦਾ 1500 ਦਾ ਸਮਾਨ ਲੈ ਕੇ ਮੈਂ ਸੁਮਨ ਨੂੰ ਭੇਜੂੰਗੀ।
ਅੱਛਾ ਵੀਰੇ, ਮੰਮੀ ਐ ਕਰੀ ਜਾਂਦੀ ਹੈ।
ਹੋਰ ਮੈਂ ਤੈਨੂੰ ਐਂ ਕਹਿੰਦਾ ਸੀ, ਇਹ ਗੱਲ ਆਪਣੇ ਦੋਨਾਂ 'ਚ ਰਹੇ ਤੇ ਤੂੰ ਮੰਮੀ ਨਾਲ ਕਰ ਗੱਲ।
ਨਾ ਕੋਈ ਨਾ ਵੀਰੇ, ਗੱਲ ਤਾਂ ਆਪਣੇ ਦੋਨਾਂ 'ਚ ਹੀ ਰਹੂਗੀ। ਕੋਈ ਨਾ, ਮੈਂ ਲਾਉਣੀ ਆ ਕੋਈ ਸਕੀਮ।
ਹਾਂ ਠੀਕ ਹੈ, ਚੰਗਾ ਬਈ।
ਠੀਕ ਹੈ ਵੀਰੇ।
ਠੀਕ। ਚੱਲ ਹੁਣ ਸੁਮਨ ਆਪੇ ਹੀ ਕਰ ਲੂ ਗੱਲ ਯਾਰ।
ਕਿਹਦਾ ਫੋਨ ਸੀਗਾ ਸੁਮਨ?
ਫੋਨ ਤਾਂ ਜੀ ਅਵਤਾਰ ਵੀਰੇ ਦਾ ਸੀਗਾ।
ਅੱਛਾ, ਕਿਵੇਂ ਸੰਧਾਰਾ ਲੈ ਕੇ ਆਉਂਦੇ ਨੇ?
ਸੰਧਾਰੇ ਦੇ ਤਾਂ ਪੁਆੜੀ ਨੇ ਜੀ, ਸੰਧਾਰੇ ਪਿੱਛੇ ਤਾਂ ਉਹਨੇ ਫੋਨ ਕੀਤਾ ਗਾ ਵਿਚਾਰੇ ਨੇ।
ਕਿਵੇਂ, ਕੀ ਗੱਲ ਹੋ ਗਈ?
ਆ ਮੰਮੀ ਦੇ ਪਤਾ ਨਹੀਂ ਕੀ ਦਿਮਾਗ 'ਚ ਚੱਲਦਾ ਹੈਗਾ, ਪਤਾ ਨਹੀਂ ਕੀ ਸੋਚੀ ਜਾਂਦੀ ਹੈਗੀ। ਜਿਹੜੇ ਭਰਜਾਈਆਂ ਦੇ ਸੰਧਾਰੇ ਆਉਂਦੇ ਨੇ, ਇੱਕ ਘਰੇ ਰੱਖ ਲੈਂਦੀ ਹੈ, ਇੱਕ ਮੈਨੂੰ ਦੇ ਦਿੰਦੀ ਹੈ। ਉਹਨਾਂ ਨੂੰ ਤਾਂ ਐਂ ਲੱਗਦਾ ਹੋਊਗਾ ਵੀ ਕਿਤੇ ਕੁੜੀ ਮੰਗਾਉਂਦੀ ਹੈਗੀ। ਮੈਨੂੰ ਤਾਂ ਅੱਜ ਪਤਾ ਲੱਗਿਆ ਜਦ ਵੀਰੇ ਨੇ ਦੱਸਿਆ ਹੈਗਾ ਵੀ ਜਿਹੜੀ ਚੀਜ਼ ਆਉਂਦੀ ਉਹਨਾਂ ਦੇ ਪੇਕਿਆਂ ਤੋਂ ਤਾਂ ਤੈਨੂੰ ਦੇ ਦਿੰਦੀ ਹੈ, ਵੀ ਘਰ ਦਾ ਖਰਚ ਨਾ ਹੋਵੇ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਜਿੰਨੇ ਸੰਧਾਰੇ ਆਏ ਨੇ, ਮਤਲਬ ਇੱਕ ਭਰਜਾਈ ਦਾ ਆਇਆ ਹੈਗਾ, ਇੱਕ ਘਰੇ ਰੱਖ ਲੈਂਦੀ ਹੈ।
ਫਿਰ ਹੁਣ ਕੀ ਕਰੀਏ ਫਿਰ?
ਉਹ ਤਾਂ ਵੀਰੇ ਤਾਂ ਕਹਿੰਦਾ ਵੀ ਤੂੰ ਆ ਜੀ ਇੱਕ ਦਿਨ, ਆਪਾਂ ਮੰਮੀ ਨੂੰ ਸਮਝਾ ਦਾਂਗੇ।
ਨਾ ਫਿਰ ਤੂੰ ਅਵਤਾਰ ਨੂੰ ਕੀ ਕਹੇਗਾ?
ਮੈਂ ਤਾਂ ਕੀ ਕਹਿਣਾ ਸੀ, ਮੈਂ ਤਾਂ ਉਹਨੂੰ ਐਂ ਕਹਿ ਤਾ ਵੀ ਚੱਲ ਆ ਜਾਂਗੇ ਅਸੀਂ, ਵੀ ਮੈਨੂੰ ਅਮਰਤ ਛੱਡ ਜੂਗਾ।
ਚੱਲ ਫਿਰ ਐਂ ਕਰਦੇ ਆ, ਫਿਰ ਇੱਕ ਦਿਨ ਚ ਬਾਅਦ ਚੱਲ ਜਾਂਗੇ ਫਿਰ, ਹੋਰ ਕੀ ਹੈ।
ਇੱਕ ਅੱਧੇ ਦਿਨ ਚ ਨਹੀਂ, ਆਪਾਂ ਕੱਲ੍ਹ ਨੂੰ ਚੱਲਦੇ ਹਾਂ, ਤੁਸੀਂ ਮੈਨੂੰ ਚਾਹੇ ਲਾ ਕੇ ਮੁੜ ਆਇਓ।
ਚੱਲ ਫਿਰ ਕੋਈ ਨਹੀਂ, ਕੱਲ ਨੂੰ ਬਾਅਦ ਚੱਲਾਂਗੇ ਫਿਰ। ਠੀਕ ਹੈ, ਚੱਲ ਪਾਣੀ ਲਿਆ ਦੇ ਫਿਰ ਮੈਨੂੰ ਹੁਣ।
ਠੀਕ ਹੈ। ਲਿਆ ਕੇ ਦਿੰਦੀ ਹਾਂ।
ਚੱਲ ਕੋਈ ਹੱਲ ਤਾਂ ਹੋਊਗਾ ਮਨਦੀਪ, ਫੋਨ ਕਰਕੇ ਪਤਾ ਤਾਂ ਲੱਗ ਜੂ ਆਪਾਂ ਨੂੰ ਵੀ ਉਹ ਕੀ ਕਹਿੰਦੀ ਹੈਗੀ।
ਹੋਰ।
ਐ ਬਿਨਾਂ ਪਤੇ ਤੋਂ ਤਾਂ ਆਪਾਂ ਨੂੰ ਵੀ ਨਹੀਂ ਪਤਾ ਲੱਗਣਾ ਕੀ ਬਣਦਾ।
ਉਹ ਮੈਂ ਕਰ ਲਈ ਸੁਮਨ ਨਾਲ ਗੱਲ। ਸੁਮਨ ਤਾਂ ਬਾਹਲੀ ਸਿਆਣੀ ਹੈ, ਸੁਮਨ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਗਿਆਨ ਹੈ। ਮੈਂ ਸਾਰਾ ਕੁਝ ਸੁਮਨ ਨੂੰ ਦੱਸਤਾ। ਸੁਮਨ ਕਹਿੰਦੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ ਤੇ ਨਾ ਹੀ ਤੁਸੀਂ ਕਹਿੰਦੀ ਕੋਈ ਮੰਮੀ ਨਾਲ ਗੱਲ ਕਰਿਓ, ਵੀ ਉੱਪਰ ਜਾਈ ਭਾਬੀ ਹੋਰਾਂ ਨੂੰ ਵੀ ਕਹਿ ਦੀ। ਮੈਂ ਕਿਹਾ ਕੋਈ ਨਹੀਂ ਕਹਿ ਦੂੰਗਾ, ਤੁਸੀਂ ਕੋਈ ਵੀ ਗੱਲ ਨਾ ਕਰੋ। ਜੇ ਆਪਾਂ ਮੰਮੀ ਨਾਲ ਕੋਈ ਗੱਲ ਕਰ ਲਈ, ਆਪਣੇ ਤਾਂ ਗਲ ਪਊ, ਘਰੇ ਕਲੇਸ਼ ਪਊਗਾ। ਸੁਮਨ ਆਪੀ ਮੌਕਾ ਸੰਭਾਲ ਲੂ ਜਿਹੜੀ ਗੱਲ ਹੈਗੀ ਹੈ।
ਨਾ ਨਾ ਵੀਰੇ, ਅਸੀਂ ਤਾਂ ਕਾਹਨੂੰ ਗੱਲ ਕਰਦੇ, ਜੇ ਅਸੀਂ ਗੱਲ ਕਰਨੀ ਹੁੰਦੀ ਫਿਰ ਅਸੀਂ ਪੈਸੇ ਥੋੜ੍ਹੀ ਦਿੰਦੇ ਸੀਗੇ।
ਹੋਰ ਚੱਲ ਤੁਸੀਂ, ਮੈਂ ਸਾਰੀ ਪੈਸਿਆਂ ਪੂਸਿਆਂ ਦੀ ਗੱਲ ਦੇ, ਤੁਸੀਂ ਐਂ ਕਰੋ, ਚੱਲ ਉੱਠੋ, ਕੋਈ ਕੰਮ ਧੰਦਾ ਕਰ ਲਓ।
ਕਰਦੇ ਆਂ।
ਉਹ ਅਵਤਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸ਼ੇਰਾ।
ਆ ਕੁਰਸੀ ਤੇ ਨਾ ਹੀ ਕੁਰਸੀ ਤੇ ਬਹਿ ਜਾਓ।
ਆਪ ਕੁਰਸੀ।
ਲੈ ਇੱਧਰ ਆ ਜਾਓ, ਧਰ ਦੇ ਧਰ ਦੇ। ਲੈ, ਵੀਰਪਾਲ ਵੀ ਆ ਗਈ, ਪਾਣੀ ਲਈ ਜਾਂਦੀ ਹੈ।
ਹੋਰ ਸ਼ੇਰਾ ਠੀਕ ਹੋ?
ਠੀਕ ਹੈ ਜੀ, ਵਧੀਆ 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 ਵਧੀਆ। ਤੁਸੀਂ ਦੱਸੋ, ਸਿਹਤਾਂ ਠੀਕ ਨੇ?
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੈ? ਵਧੀਆ।
ਹਾਂ ਠੀਕ ਆ ਭਾਈ ਵੀਰਪਾਲ, ਹੋਰ ਕਿਵੇਂ ਐ?
ਠੀਕ ਹੈ, ਵਧੀਆ। ਕਿਵੇਂ ਦਮ ਜਾ ਚੜਾ ਰੱਖਿਆ ਹੈ?
ਬਸ ਸ਼ੇਰਾ ਤਾਂ
ਬੁਖਾਰ ਬਖੂਰ ਤਾਂ ਨਹੀਂ ਹੋਣ ਲੱਗਾ ਕਿਤੇ?
ਮਾੜਾ ਜਿਹਾ ਢਿੱਲਾ ਹੀ ਆ ਥੋੜਾ ਜਿਹਾ, ਬਸ ਊਂ ਹੀ ਹੋ ਗਿਆ ਮੌਸਮ ਦੇ ਬਦਲਾਅ ਜੀ ਨਾਲ।
ਦਵਾਈ ਦਵੂਈ ਲੈ ਲਓ, ਹੁਣ ਤਾਂ ਬਾਹਲਾ ਬੁਰਾ ਹਾਲ ਹੋਇਆਗਾ ਬੁਖਾਰ ਬਖੂਰ ਨਾਲ।
ਹਾਂ ਹਾਂ, ਹੋਰ ਠੀਕ ਹੋ ਭਾਈ ਸਾਰੇ?
ਹਾਂ ਹਾਂ, ਸਾਰੇ ਠੀਕ ਨੇ, ਵਧੀਆ ਜਮਾ।
ਮੈਨੂੰ ਪਤਾ ਲੱਗ ਗਿਆ ਸੀਗਾ, ਮਾਂ ਬਾਪੂ ਤਾਂ ਆਉਂਦਾ ਗਾ ਲਮਕਦਾ।
ਲੈ ਬਾਪੂ ਆਉਂਦਾ ਹੋਵੇ ਪਤਾ ਨਾ ਲੱਗੇ ਹੈ।
ਹੋਰ ਹਾਂ, ਮੈਂ
ਤੂੰ ਤਾਂ ਝਾਕੀ ਸੜਕ ਬਣੀ ਜਾਂਦੀ ਸੀ ਸਵੇਰ ਦੀ।
ਹੋਰ ਜਦੋਂ ਉਡੀਕ ਜੀ ਹੋਵੇ ਫਿਰ ਤਾਂ ਉਧਰ ਹੀ ਨਿਗਾਹ ਹੁੰਦੀ ਹੈਗੀ।
ਆਉਣਾ ਹੀ ਸੀ ਭਾਈ ਫਿਰ।
ਹਾਂ, ਇਹ ਤਾਂ ਉਧਰ ਹੀ ਨਿਗਾਹ ਹੁੰਦੀ ਹੈ। ਮੈਂ ਕਿਹਾ ਚੱਲ ਪਾਣੀ ਵੀ ਲਈ ਜਾਂਦੀ ਆ।
ਉਹ ਮੈਂ ਤਾਂ ਉਹਨੂੰ ਕਿਹਾ ਸੀ ਮੁੰਡੇ ਨੂੰ, ਮੈਂ ਕਿਹਾ ਚੱਲ ਤੂੰ ਵਗ ਜੀ, ਉਹਨੂੰ ਖੇਤ ਦਾ ਕੰਮ ਕਾਰ ਜਾਗਾ। ਉਹ ਫਿਰ ਤੁਹਾਡੀ ਮਾਂ ਕਹਿੰਦੀ ਭਾਈ ਤੂੰ ਹੀ ਜਾ ਆ, ਕਹਿੰਦੀ ਹੁਣ ਜਾ ਆ, ਕਹਿੰਦੀ ਇਹ ਤੋਂ ਬਾਅਦ ਫਿਰ ਤਿਉਹਾਰ ਲੰਘੇ ਤੋਂ ਵੀ ਕੀ ਜਾਣਾ ਹਨਾ।
ਤੁਸੀਂ ਮੈਨੂੰ ਦੱਸ ਦਿੰਦੇ ਜੀ, ਫੋਨ ਫੋਨ ਕਰਾ ਆਂਦੇ, ਮੈਂ ਅੱਡੇ ਤੋਂ ਚੜਾ ਲਿਆਉਂਦਾ ਤੁਹਾਨੂੰ। ਨਾ ਮੈਨੂੰ ਵੀਰਪਾਲ ਨੇ ਦੱਸਿਆ ਹੈਗਾ।
ਉਹ ਚੱਲ ਮੈਨੂੰ ਹੋ ਗਿਆ ਅੱਡੇ ਤੋਂ ਤਾਂ ਚੱਲ ਕਿਹੜੀ ਬਾਟ ਹੈਗੀ, ਇੱਕ ਮੇਰੇ ਕੋਲ ਕਿਹੜਾ ਆਹ ਹੈਗਾ ਫੋਨ ਫਾਨ ਜਾ।
ਪਿੰਡੋਂ ਕਰਾ ਕੇ ਤੁਰ ਪੈਂਦੇ, ਮੈਂ ਉਡੀਕ ਰੱਖ ਲੈਂਦਾ, ਸਿੱਧੀਆਂ ਤਾਂ ਬੱਸਾਂ ਆਉਂਦੀਆਂ ਨੇ।
ਚੱਲ ਇੱਕ ਇਹਦੀ ਬੀਬੀ ਬਿਮਾਰ ਹੋ ਰਹੀ ਹੈ ਵੀਰਪਾਲ ਦੀ, ਉਹ ਆ ਮੌਸਮ ਜੇ ਚ ਮੀਂਹ ਮੂੰਹ ਜੇ ਚ ਫਿਰਦੀ ਰਹੀ, ਬਿਮਾਰ ਹੋ ਗਈ।
ਕੀ ਹੋ ਗਿਆ ਉਹਨਾਂ ਨੂੰ? ਅੱਛਾ।
ਵੀਰਪਾਲ ਦਾ ਡੈਡੀ ਆ ਰਿਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕੁੜਮਣੀ, ਠੀਕ ਹੋ ਭਾਈ?
ਮੈਂ ਤਾਂ ਠੀਕ ਆ ਕੁੜਮਾ, ਤੂੰ ਨਹੀਂ ਲੱਗਦਾ ਮੈਨੂੰ ਠੀਕ ਜੇ।
ਉਹ ਬਸ ਵਾਹਵਾ ਜੀ ਆਗੇ ਭਾਈ।
ਹੋਰ ਘਰੇ ਠੀਕ ਆ?
ਹਾਂ ਹਾਂ ਠੀਕ ਹੈ। ਵੀਰਪਾਲ ਦੀ ਮਾਂ ਥੋੜੀ ਜਿਹੀ ਢਿੱਲੀ ਹੋ ਰਹੀ ਹੈਗੀ ਆ, ਮੀਂਹ ਜੇ ਚ ਫਿਰਦੀ ਰਹੀ ਆ ਉਹਦੇ, ਮੌਸਮ ਜਾਂ ਇੱਕੋ ਲਖਤ ਬਦਲ ਜੇ ਗਿਆ ਨਾ।
ਹੋਰ ਆ ਦੋ ਕੁ ਦਿਨ ਦੇਖ ਕਣੀਆਂ ਜੀਆਂ ਪਾ ਕੇ ਤਾਂ ਕਰਕੇ ਮੌਸਮ ਬਦਲ ਗਿਆ।
ਹਾਂ ਹਾਂ, ਤਾਂ ਕਰਕੇ ਹੋ ਗਿਆ ਸੀ ਥੋੜਾ ਜਿਹਾ।
ਆ ਰੁੱਤਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ, ਚੁੱਪ ਕੀਤੀਆਂ ਜਿਹੀਆਂ ਗੂੰਗੀਆਂ ਜਿਹੀਆਂ ਰੁੱਤਾਂ ਨੇ, ਇਹਨਾਂ 'ਚ ਜ਼ੁਕਾਮ ਲੱਗ ਗਿਆ, ਹੱਥ ਪੈਰ ਜੇ ਪਾਟ ਗਏ, ਬੁਖਾਰ ਬਖੂਰ ਦੀ ਤਾਂ ਇਹ ਚੱਲੀ ਜਾਂਦੀ ਹੈਗੀ।
ਹਾਂ ਹਾਂ
ਕੋਈ ਡਾਕਟਰਾਂ ਦੇ ਦਵਾਈ ਦਵੂਈ ਲੈਣ ਜਾਂਦੇ, ਉਹ ਦੱਸੀ ਜਾਂਦੇ ਹੈਗੇ ਵੀ ਭਾਈ ਆਪਦੀ ਦਵਾਈ ਲੈ ਲਓ, ਬੁਖਾਰ ਤਾਂ ਬਾਹਲਾ ਚੱਲੀ ਜਾਂਦਾ ਹੈਗਾ।
ਹਾਂ ਹਾਂ
ਹੋਰ ਦਵਾਈ ਲੈ ਲਈ ਫਿਰ ਮੇਰੀ ਮਾਂ ਨੇ?
ਹਾਂ ਹਾਂ, ਦਵਾਈ ਤਾਂ ਲੈ ਲਈ, ਹੁਣ ਤਾਂ ਠੀਕ ਆ ਬਾਬਾ ਜੀ ਹੈਗੀ।
ਹੁਣ ਇਹ ਫਿਕਰ ਕਰੀ ਜਾਊਗੀ। ਫੋਨ ਤੇ ਗੱਲ ਕਰਵਾ ਦਿਓ ਕਹਿ ਕੇ ਜਾ ਕੇ।
ਹਾਂ ਹਾਂ, ਗੱਲ ਕਰ ਲੂਗੀ ਆਪੀ, ਕੋਈ ਗੱਲ ਨਹੀਂ।
ਹੋਰ ਮਾੜੇ ਜਿਹੇ ਨਾਲ ਹੋ ਜਾਂਦੀ ਹੈ ਦੇਹ ਰੰਜਸੀ ਜੀ ਹੈ ਵਾਲੀ ਉਹਦੀ ਤਾਂ ਜਮੀ ਨੀ।
ਨਹੀਂ ਤਾਂ ਆ ਜਾਂਦੇ, ਫਿਰ ਸਾਡੇ ਘਰੇ ਕੰਮ ਵਾਲਾ ਗਾ, ਤਾਂ ਕਰਕੇ ਵੀਰਪਾਲ ਤੋਂ ਵੀ ਫਿਰ ਆਇਆ ਨਹੀਂ ਜਾਣਾ। ਜਾ ਕੇ ਫੋਨ ਤੇ ਗੱਲ ਕਰਾ ਦਿਓ।
ਹਾਂ ਹਾਂ, ਕੋਈ ਗੱਲ ਨਹੀਂ, ਫੋਨ ਤੇ ਗੱਲ ਕਰਾ ਦਾਂਗੇ। ਊਂ ਤਾਂ ਚੰਗਾ ਸੀਗਾ ਜੇ ਗੇੜਾ ਮਾਰੇ ਆਉਂਦੇ ਦੋਨੇ ਜਣੇ, ਉਤਾਰ ਤੂੰ ਆ ਜਾਂਦਾ ਨਾਲੇ।
ਹੁਣ ਤਾਂ ਜੀਰੀ ਜੂਰੀ ਵੱਢ ਕੇ ਹੀ ਆਵਾਂਗੇ। ਵੀਰਪਾਲ, ਚਾਹ ਚੂ ਬਣਾਓ ਵਧੀਆ, ਇੱਕ ਤਾਂ ਜ਼ੁਕਾਮ ਲੱਗਿਆ ਪਿਆ ਬਾਪੂ ਜੀ ਨੂੰ, ਚਾਹ ਚੂ ਬਣਾਓ ਵਧੀਆ।
ਬਣਾ ਲੈ।
ਹੋਰ ਆਹ ਲੈ ਜਾ ਸਮਾਨ ਜਾਂ ਅੰਦਰ ਅੰਦਰ ਧਰ ਦੇ ਇਹਨੂੰ।
ਲੈ ਜਾ ਭਾਈ।
ਹੋਰ ਵਧੀਆ ਚਾਹ ਚੂ ਬਣਾ ਦਿਓ।
ਵੀਰਪਾਲ, ਉਹ ਬਣਾਈ ਕਾੜੀ ਜੀ ਚਾਹ, ਕਿਤੇ ਉਹ ਦੁੱਧ ਜਿਹਾ ਪਾ ਲੈਂਦੇ ਹੋ, ਫਿਰ ਵਧੀਆ ਨਹੀਂ ਬਣਦੀ ਉਹ ਚਾਹ।
ਹਾਂ, ਜਿਹੜੀ ਆਪਣੀ ਮਾਤਾ ਪੀਂਦੀ ਆ ਉਹ ਬਣਾ ਦਿਓ ਚੰਗਾ।
ਹੋਰ ਉਹ ਨਹੀਂ ਆਇਆ, ਛੋਟਾ ਨਹੀਂ ਆਇਆ ਮੁੰਡਾ ਤੁਹਾਡਾ ਬਾਹਰੋਂ ਫਿਰ?
ਉਹ ਤਾਂ ਫਿਰ ਹੁਣ PR ਹੋ ਕੇ ਆਊਗਾ, ਹਲੇ PR ਨਹੀਂ ਹੋਇਆ, PR ਕਰਕੇ ਅੜਿਆ, ਜੇ ਉੱਥੋਂ ਆਉਂਦਾ ਫਿਰ ਉਹਨੂੰ PR ਨਹੀਂ ਮਿਲਣੀ।
ਅੱਛਾ ਅੱਛਾ।
ਹੋਰ ਹੁਣ ਤਾਂ ਬਾਹਲਾ ਕੰਮ 'ਚ ਰਹਿੰਦਾ ਉਹ, ਫੋਨ ਫੋਨ ਵੀ ਮਸਾਂ ਹੀ ਆਉਂਦੇ ਆ।
ਹਾਂ ਹਾਂ, ਇਹ ਹੋ ਗਈ ਗੱਲ ਫਿਰ।
ਫਿਰ ਗੁਰੀ ਦਾ ਕੀ ਹਾਲ ਹੈ ਜੀ?
ਠੀਕ ਹੈਗਾ ਬਸ ਜੀ, ਆ ਖੇਤੀ ਦਾ ਕਰਦਾ ਹੁਣ ਫਿਰ।
ਅੱਛਾ।
ਫਿਰ ਆ ਜਾਂਦਾ ਸੀ ਪਟਿਆਲੇ, ਕੋਰਸ ਜਿਹਾ ਕਰਦਾ ਸੀ, ਛੱਡਤਾ ਉਹਨੇ ਉਹ ਫਿਰ?
ਹਾਂ, ਉਧਰ ਤਾਂ ਬਣਿਆ ਜਾਂ ਨਹੀਂ ਕੁਛ ਹੁਣ।
ਅੱਛਾ।
ਫਿਰ ਕਹਿੰਦਾ ਮੈਂ ਕੇਰਾ ਕੰਮ ਜੇ ਕਰਾਉਂਗਾ, ਕਹਿੰਦਾ ਪੋਸਟਾਂ ਪੂਸਟਾਂ ਉਹ ਭਰਤੀਆਂ, ਕਹਿੰਦਾ ਐਂ ਪੇਪਰ ਦੇ ਦੂੰ, ਕਹਿੰਦਾ ਦੇਖ ਲੂੰਗਾ।
ਹੋਰ ਕੱਦ ਕੁੱਦ ਵੀ ਹੈਗਾ ਨਾ ਉਹਦਾ, ਭਰਤੀ ਹੋ ਜੂਗਾ।
ਕੱਦ ਤਾਂ ਬਸ ਹੁਣ ਕੱਦ ਕਣੀ ਹੀ ਮਾਰ ਖਾਈ ਜਾਂਦਾ ਅਵਤਾਰ, ਤੂੰ ਵੀ ਮਖੌਲ ਕਰਦਾ ਯਾਰ।
ਹੋਰ
ਹੈਂ,
ਨਾ ਫਿਰ ਕਹਿੰਦਾ ਰਹਿੰਦਾ ਪੁਲਿਸ 'ਚ ਭਰਤੀ ਹੂੰ, ਮੈਂ ਕੱਦ ਕੁੱਦ ਹੈਗਾ ਉਹਦਾ, ਹੋ ਜੂ ਭਰਤੀ ਤਾਂ ਉਹ ਮਿਹਨਤੀ ਬਥੇਰਾ ਹੈ, ਹੋਰ ਨੌਕਰੀ ਲੈ ਲੂ। ਮੈਂ ਤਾਂ ਮਜ਼ਾਕ ਕਰਦਾ ਬਾਪੂ ਜੀ, ਹੋਰ ਨੌਕਰੀ ਲੈ ਲੂ, ਪੜਿਆ ਲਿਖਿਆ ਬਥੇਰਾ ਹੈਗਾ, ਸੈਂਸ ਦੀਆਂ ਗੱਲਾਂ ਕਰਦਾ ਸਾਰਾ ਦਿਨ ਉਹ, ਬਿਨਾਂ ਮਤਲਬ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਉਹ ਚੱਲ ਕੋਈ ਗੱਲ ਨਹੀਂ। ਹਾਂ, ਕਹੂ ਮੇਰੇ ਨਾਲ ਤਾਂ ਸੈਂਸ ਦੀ ਗੱਲ ਕਰ।
ਹਾਂ, ਮੇਰੇ ਕੋਲੇ ਵੀ ਆ ਜਾਂਦਾ, ਮੈਂ ਚੌੜ ਕਰਨ ਲੱਗ ਜਾਂਦਾ ਗਾ, ਆਖੂਆ ਮੇਰੇ ਨਾਲ ਤਾਂ ਬਈ ਸੈਂਸ ਦੀਆਂ ਗੱਲਾਂ ਕਰ। ਮੈਂ ਕਿਹਾ ਭਾਈ ਤੈਨੂੰ ਆਉਂਦੀਆਂ ਸੈਂਸ ਦੀਆਂ, ਸਾਨੂੰ ਤਾਂ ਆਉਂਦੀਆਂ ਨਹੀਂ, ਉਹ ਪਤਾ ਨਹੀਂ ਕਿਹੜੀ ਸੈਂਸ ਹੈਗੀ।
ਆਉਂਦੀਆਂ ਨਹੀਂ ਭਾਈ ਹਜੇ ਤੱਕ ਸਾਨੂੰ ਨਹੀਂ ਆਈਆਂ, ਤੈਨੂੰ ਤਾਂ ਕਿੱਥੋਂ ਆਉਣੀਆਂ ਨੇ।
<laughs> ਹੋਰ ਚੱਲ
ਹੈ
ਹੁਣ ਤਾਂ ਵਿਆਹ ਵੂ ਕਰ ਲੋ ਜੀ ਉਹਦਾ।
ਵਿਆਹ ਬਥੇਰਾ ਕਹਿੰਦੇ ਆਗੇ, ਕੀ ਪਤਾ ਮੰਨਦਾ ਹੀ ਨਹੀਂ ਹੈਗਾ ਭਾਈ।
ਨਿਆਣੇ ਹੀ ਆ ਹਲੇ, ਕਿਹੜਾ ਬਾਹਲੀ ਉਮਰ ਹੋਈ ਆ, ਸਾਰਾ 32 ਸਾਲ ਦਾ ਤਾਂ ਹੋਇਆ ਹੈਗਾ।
ਓਏ ਅਵਤਾਰ ਫੇਰ ਮਖੌਲ ਕਰਦੇ।
ਮੈਂ ਚੌੜ ਕਰੀ ਨਾ ਬਾਪੂ ਜੀ, ਹੱਸ ਖੇਡ ਲੈਣਾ ਤਿਉਹਾਰਾਂ ਦੇ ਦੇਣਾ, ਮਸਾਂ ਤੁਸੀਂ ਆਏ ਹੋ।
ਚੱਲ
ਮੈਂ ਤਾਂ ਤੁਹਾਡੇ ਨਾਲ ਹੀ ਹੱਸਦਾ ਖੇਡਦਾ, ਉਹ ਤਾਂ ਮੇਰੇ ਨਾਲ ਗੱਲ ਹੀ ਨਹੀਂ ਕਰਦਾ। ਜੇ ਆ ਜਾਂਦਾ ਹੈਗਾ ਬਸ 5 ਮਿੰਟ ਬਹਿੰਦਾ ਨਹੀਂ, ਜਾਨਾ ਭੈਣੇ ਜਾਨਾ ਬਾਈ, ਪਤਾ ਨਹੀਂ ਮੈਨੂੰ ਮੁੰਡਾ ਉਡੀਕਦਾ ਕੋਈ, ਮੈਂ ਫਲਾਣੇ ਨਾਲ ਜਾਣਾ।
ਐਂ ਕਰਦਾ ਕਾਹਲ ਚ ਹੀ ਸਾਰਾ ਦਿਨ ਘਰੇ ਵੀ ਐਂ ਕਰੀ ਜਾਣਾ, ਕਿਤੇ ਨਹੀਂ ਹੁੰਦਾ ਗਾ, ਉਹੀ ਲੁੱਟਰ ਕੁੱਤਿਆਂ ਵਾਂਗੂ ਫਿਰਦਾ ਹੈਗਾ।
ਹੋਰ ਚੱਲ ਉਮਰ ਹੀ ਇਹੋ ਜਿਹੀ ਹੁੰਦੀ ਹੈ। ਚਲ ਬਾਪੂ, ਵੀਰਪਾਲ ਨੇ ਚਾਹ ਬਣਾ ਰੱਖੀ ਹੋਊ, ਚੱਲ ਅੰਦਰ ਹੀ ਪੀ ਲੈਣੇ, ਉਰੇ ਮੱਖੀਆਂ ਜਿਹੀਆਂ ਬਾਹਲੀਆਂ ਨੇ।
ਚਲੋ ਆਜੋ ਸ਼ੇਰਾ, ਫਿਰ ਅੰਦਰ ਬਕ ਚੱਲਦੇ ਆ ਭਾਈ।
ਹੋਰ ਆ ਜਾਓ ਬਾਪੂ ਜੀ, ਅੰਦਰ ਹੀ ਆ ਜਾਓ।
ਪੱਖਾ ਲਾ ਦੀ ਪੁੱਤ, ਕਿਤੇ ਮੱਖੀ ਨਾ ਤੇਰੇ ਸਹੁਰੇ ਦੇ ਨੱਕ ਤੇ ਬਹਿ ਜੇ।
ਬਾਪੂ ਜੀ ਅੱਜ ਤਾਂ ਤੁਸੀਂ ਰਹਿਣਾ ਸੀ, ਵਧੀਆ ਜੀ ਲੱਗ ਰਿਹਾ ਸੀਗਾ।
ਉਹ ਅਵਤਾਰ ਜੀ ਤਾਂ ਲੱਗ ਰਿਹਾ ਸੀਗਾ, ਉਹ ਆ ਫਿਰ ਮੁੰਡੇ ਦਾ ਨਹੀਂ ਪਤਾ ਯਾਰ ਕਿੱਧਰ ਲੰਘ ਜੇ। ਹੈ
ਹੁਣ ਤਾਂ ਛੁੱਟੀਆਂ ਹੀ ਹੋਣਗੀਆਂ ਉਹਨੂੰ।
ਲੈ ਭਾਈ ਵੀਰਪਾਲ ਕੁੜੇ, ਉਹ ਕੁਛ ਨਹੀਂ ਹੁੰਦਾ, ਤਿਉਹਾਰਾਂ ਦੇ ਦਿਨ ਨੇ।
ਇਹਨਾਂ ਨੂੰ ਕੀ ਸੀ ਇੰਨਾ ਸਮਾਂ?
ਲੈ ਭਾਈ।
ਥੋੜੇ ਕਰ ਦਿੰਦੇ ਮਾਸੜ ਜੀ।
ਉਹ ਨਹੀਂ ਕੋਈ ਗੱਲ ਨਹੀਂ, ਚਲੋ ਠੀਕ ਆ ਭਾਈ ਫਿਰ।
ਠੀਕ।
ਚੰਗਾ ਸ਼ੇਰਾ, ਚੱਲ।
ਚੰਗਾ ਜੀ, ਸਤਿ ਸ੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ ਭਾਈ, ਚੱਲ ਉਤਾਰ।
ਮਾਂ ਨੂੰ ਚੰਗੀ ਜੀ ਦਵਾਈ ਦਵਾ ਦੀ ਬਾਪੂ।
ਕੁੜ
ਹਾਂ ਹਾਂ ਕੋਈ ਗੱਲ ਨਹੀਂ, ਮਾਰ ਲਓ ਗੇੜਾ ਤੁਸੀਂ।
ਬਾਪੂ ਜੀ।
ਲੈ ਕੁੜੇ ਪੈਸੇ, ਤੁਸੀਂ ਧਰ ਕੇ ਭੁੱਲ ਜਾਉਂਗੀਆਂ। ਲੈ ਫੜਾ ਉਰਾ। ਚੱਲ ਕੰਮ ਕਰ ਲਓ ਤੁਸੀਂ, ਚੰਗਾ। ਚਾਹ ਦੀ ਘੁੱਟ ਮੈਨੂੰ ਵੀ ਲਿਆ ਦਿਓ, ਆਪਦੇ ਪਿਓ ਨੂੰ ਪਿਆਤੀ।
ਹਾਂ ਮੰਮੀ।
ਮੈਂ ਤਾਂ ਐਂ ਕਹਿੰਦੀ ਸੀਗੀ ਵੀ ਮਾਨਸਾ ਫੇਰ ਵਗ ਜੀ, ਪਹਿਲਾਂ ਸੁਮਨ ਨੂੰ ਨਾ ਫੋਨ ਲਾ ਕੇ ਕਹਿ ਦਈਏ ਵੀ ਵੀਰਪਾਲ ਤੇ ਤੇਰਾ ਭਾਈ ਆਉਂਦੇ ਨੇਗੇ, ਉਹ ਸੰਧਾਰਾ ਲੈ ਕੇ ਨੀ ਜਾਣਾ ਅੱਜ।
ਹਾਂ ਫਿਰ ਜਾਂਦੇ ਸੀ ਅਸੀਂ ਤਾਂ ਬਸ।
ਹੋਰ ਆ ਲੰਬਰ ਜਿਹਾ ਭਾਲ ਲਾ ਕਿਤੇ ਥੱਲੇ ਥੁੱਲੇ ਨਾ ਹੋਵੇ।
ਲੈ ਆ ਫੋਨ ਹੀ ਆ ਗਿਆ ਉਹਦਾ।
ਅੱਛਾ, ਉਹਨੇ ਆਪ ਹੀ ਲਾ ਲਿਆ।
ਹਾਂ ਲੈ ਗੱਲ ਕਰ ਲੈ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਮੈਂ ਤਾਂ ਫੋਨ ਲਵਾਉਣ ਹੀ ਲੱਗੀ, ਤੂੰ ਤਾਂ ਕਰਮ ਵਾਲੀ ਆਂ, ਉਹਦੀ ਫੋਨ ਆ ਗਿਆ।
ਅੱਛਾ ਮੰਮੀ।
ਹੋਰ ਪੁੱਤ, ਠੀਕ ਆ ਘਰੇ ਸਾਰੇ?
ਵਧੀਆ ਵਧੀਆ, ਤੁਸੀਂ ਦੱਸੋ ਮੰਮੀ।
ਠੀਕ ਆ, ਵਧੀਆ ਪੁੱਤ। ਮੈਂ ਤਾਂ ਐਂ ਕਹਿੰਦੀ ਸੀ, ਵੀਰਪਾਲ ਤੇ ਤੇਰੇ ਭਾਈ ਆਉਂਦੇ ਨੇ ਅੱਜ ਸੰਧਾਰਾ ਲੈ ਕੇ।
ਮੰਮੀ, ਉਹਨਾਂ ਨੂੰ ਐਂ ਕਹਿ ਦੋ ਵੀ ਮੇਰੇ ਲਈ ਤਾਂ ਨਾ ਹੀ ਆਉਣ ਹੁਣ ਉਹ।
ਕਿਉਂ?
ਮੇਰੀ ਸੱਸ ਨੇ ਤਾਂ ਹੋਰ ਹੀ ਸੱਪ ਕੱਢਤਾ, ਹੋਰ ਹੀ ਜੱਬ ਛੇੜੀ ਬੈਠੀ ਹੈਗੀ ਉਹ ਤਾਂ।
ਕੀ ਕਹਿੰਦੀ ਹੈਗੀ?
ਇੱਕ ਤਾਂ ਉਹ ਦਾਜ 'ਚ ਗੱਡੀ ਮੰਗਦੀ ਹੈ, ਇੱਕ ਉਹ ਆਪਦੇ ਕੰਨਾਂ ਨੂੰ ਰਿੰਗ ਭਾਲਦੀ ਹੈਗੀ। ਹੁਣ ਤੁਸੀਂ ਆਪ ਹੀ ਦੇਖ ਲਓ ਸੋਨਾ ਕਿੰਨਾ ਮਹਿੰਗਾ ਹੈਗਾ। ਉਹ ਤਾਂ ਕਹਿੰਦੀ ਜੇ ਇਹ ਦੋ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਫਿਰ ਕਹਿੰਦੀ ਸੰਧਾਰਾ ਲੈ ਕੇ ਆ ਜਾਣ, ਕਹਿੰਦੀ ਨਹੀਂ ਫਿਰ ਐਤਕੀ ਸੰਧਾਰੇ ਦੀ ਲੋੜ ਨਹੀਂ ਹੈਗੀ।
ਨਾ ਤੇਰੇ ਵਿਆਹ ਨੂੰ 7 ਮਹੀਨੇ 8 ਮਹੀਨੇ ਹੋ ਗਏ, ਉਦੋਂ ਦਾ ਤਾਂ ਉਹਨੇ ਦਾਜ ਨਹੀਂ ਮੰਗਿਆ, ਹੁਣ ਉਹ ਦਾਜ ਮੰਗਣ ਵਾਲੀ ਹੋ ਗਈ।
ਉਹ ਤਾਂ ਮੰਮੀ ਮੇਰੇ ਨਾਲ ਰੋਜ਼ ਹੀ ਲੜਦੇ, ਮੇਰੇ ਨਾਲ ਰੋਜ਼ ਹੀ ਘਰੇ ਕਲੇਸ਼ ਹੁੰਦਾ ਗਾ, ਮੈਨੂੰ ਤਾਂ ਤਾਨੇ ਮਿਹਣੇ ਮਿਲਦੇ ਨੇਗੇ।
ਨਾ ਕਿੱਥੋਂ ਅਸੀਂ ਗੱਡੀ ਲਿਆ ਕੇ ਦੇਵਾਂਗੇ, ਕਿੱਥੋਂ ਮੈਂ ਉਹਦੇ ਰਿੰਗ ਪਾ ਦੂੰਗੀ? ਤੈਨੂੰ ਆਪ ਨੂੰ ਵੀ ਪਤਾ ਗਾ ਵੀ ਆਪਣੇ ਘਰੇ ਇੰਨਾ ਕਿੰਨੀ ਕੁ ਆਮਦਨ ਆਉਂਦੀ ਹੈਗੀ।
ਉਹ ਤਾਂ ਕਹਿੰਦੀ ਜੇ ਇਹ ਦੋ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਫਿਰ ਤਾਂ ਕਹਿੰਦੀ ਠੀਕ ਹੈ, ਨਹੀਂ ਆਪਦਾ ਕਹਿੰਦੀ ਆਪਦੇ ਪੇਕੀ ਵਗ ਜਾ, ਕਹਿੰਦੀ ਮੈਂ ਤਾਂ ਆਪਦੇ ਪੁੱਤ ਤੋਂ ਤਲਾਕ ਦਵਾਉਂਗੀ ਤੈਨੂੰ।
ਆਈਂ ਤਲਾਕ ਹੋ ਜਾਂਦੇ ਨੇ? ਦੇਖ ਤਾਂ ਸਹੀ ਕੀ ਗੱਲਾਂ ਕਰਦੀ ਆ।
ਮੈਨੂੰ ਤਾਂ ਰੋਜ਼ ਹੀ ਧਮਕੀਆਂ ਮਿਲਦੀਆਂ ਨੇ ਮੰਮੀ।
ਐਂ ਕਿਵੇਂ ਧਮਕੀਆਂ ਦਿੰਦੀ ਆ ਪੁੱਤ? ਕੋਈ ਨਾ, ਮੈਂ ਤੇਰੇ ਬਾਈ ਨਾਲ ਗੱਲ ਕਰਦੀ ਆ। ਐਂ ਨਹੀਂ ਤਲਾਕ ਹੁੰਦੇ, ਐਂ ਨਾ ਉਹਦੀਆਂ ਮੰਗਾਂ ਪੂਰੀਆਂ ਹੋਣ।
ਹਾਂ ਮੰਮੀ, ਗੱਲ ਕਰ ਲਓ ਤੁਸੀਂ, ਬਾਕੀ ਵਾਲੇ ਸੰਧਾਰਾ ਸੰਧੂਰਾ ਨਾ ਲੈ ਕੇ ਆਇਓ। ਚਲੋ ਮੈਨੂੰ ਬੇਬੇ ਬੋਲ ਮਾਰੀ ਜਾਂਦੀ ਹੈਗੀ, ਨਹੀਂ ਮੈਨੂੰ ਉਹ ਫੇਰ ਸੁਣਾ ਦੂਗੀ ਦੋ ਗੱਲਾਂ।
ਚੰਗਾ।
ਠੀਕ ਹੈ ਮੰਮੀ।
ਆਹ ਦੇਖ ਲੈ ਪੁੱਤ, ਉਹਦੀ ਸੱਸ ਨੇ ਤਾਂ ਕਹਿੰਦੇ ਹੋਰ ਹੀ ਸੱਪ ਕੱਢਤਾ।
ਕੀ ਸੱਪ ਕੱਢਤਾ ਹੋਣਾ?
ਕੀ ਸੱਪ ਕੱਢਣਾਗਾ, ਇੱਕ ਗੱਡੀ ਮੰਗਦੀ ਆ, ਇੱਕ ਕੰਨਾਂ ਨੂੰ ਰਿੰਗ ਭਾਲਦੀ ਹੈਗੀ। ਇੰਨਾ ਆਪਾਂ ਕਿੱਥੋਂ ਕਰ ਦਾਂਗੇ?
ਅੱਛਾ, ਇਹ ਸੱਪ ਮਾਤਾ ਉਹਦੀ ਸੱਸ ਨੇ ਨਹੀਂ ਕੱਢਿਆ, ਇਹ ਤਾਂ ਸੁਮਨ ਨੇ ਹੀ ਕੱਢਿਆ ਹੈਗਾ।
ਪੁੱਤ ਕੀ ਸੋਚਣ ਜੇ ਲੱਗ ਗਿਆ?
ਕੁਛ ਨਹੀਂ, ਇਹ ਤਾਂ ਗੱਲ ਊਂ ਖਰਾਬ ਹੀ ਹੋ ਗਈ। ਕਿੱਥੋਂ ਆਪਾਂ ਇੰਨਾ ਦਾਜ ਦੇ ਦਿਆਂਗੇ, ਗੱਲ ਤਾਂ ਤਲਾਕਾਂ ਤੇ ਉੱਪੜ ਗਈ।
ਦੇਖ ਲੈ ਪੁੱਤ, ਕਦੋਂ ਸੁਮਨ ਦਾ ਵਿਆਹ ਸੀ ਉਹ ਤਾਂ ਉਹਨਾਂ ਨੇ ਦਾਜ ਨਹੀਂ ਮੰਗਿਆ, ਹੁਣ ਕਦੋਂ ਸੰਧਾਰਾ ਦੇਣਾਗਾ, ਹੁਣ ਕਹਿੰਦੇ ਦਾਜ ਦੇ ਦਿਓ।
ਹੁਣ ਮੰਮੀ ਕੀ ਕਰਿਆ ਜਾ ਸਕਦਾ ਯਾਰ, ਕੋਈ ਸਮਝ ਨਹੀਂ ਆਉਂਦੀ।
ਕੀ ਗੱਲ ਹੋ ਗਈ ਜੀ? ਕੀ ਗੱਲਾਂ ਜੀਆਂ ਕਰੀ ਜਾਂਦੇ ਹੋ?
ਉਹ ਯਾਰ ਗੱਲ ਤਾਂ ਕੀ ਹੋਣੀ ਸੀਗੀ, ਸੁਮਨ ਦੇ ਸੰਧਾਰੇ ਦੀ ਗੱਲ ਨਹੀਂ ਕਰਦੇ ਸੀ। ਉਹ ਸੁਮਨ ਦਾ ਫੋਨ ਆਇਆ ਸੀ, ਉਹ ਕਹਿੰਦੀ ਸੰਧਾਰਾ ਲੈ ਕੇ ਆਇਓ, ਕਹਿੰਦੀ ਮੇਰੇ ਸਹੁਰੇ ਤਾਂ ਦਾਜ ਮੰਗਦੇ ਆ, ਨਾਲੇ ਸੋਨਾ ਤੇ ਗੱਡੀ।
ਗੱਡੀ ਮੰਗਦੇ ਆ?
ਹੋਰ ਨਾਲੇ ਕਹਿੰਦੇ ਗੱਡੀ ਦੇ ਦਿਓ, ਨਾਲੇ ਮੇਰੀ ਸੱਸ ਕਹਿੰਦੀ ਬਾਲੀਆਂ ਮੰਗਦੀ ਹੈਗੀ, ਵੀ ਉਹਨੂੰ ਤੋਲੇ ਦੀਆਂ ਬਾਲੀਆਂ ਚਾਹੀਦੀਆਂ ਨੇ।
ਫਿਰ ਮੰਮੀ ਜੇ ਸੁਮਨ ਦਾ ਘਰ ਵਸਾਉਣਾ, ਉਹਨਾਂ ਦੀਆਂ ਮੰਗਾਂ ਤਾਂ ਪੂਰੀਆਂ ਕਰਨੀਆਂ ਹੀ ਪੈਣਗੀਆਂ।
ਮੰਗ
ਮੰਗਾਂ ਐ ਮੰਗਾਂ ਮੰਦੀ ਵੀ ਕਿਵੇਂ ਪੂਰੀਆਂ ਹੋਣਗੀਆਂ? ਇਹ ਕੋਈ ਨਿੱਕੀ ਮੋਟੀ ਮੰਗ ਹੈਗੀ? 10 ਲੱਖ ਦੀ ਗੱਡੀ ਹੈ, 2.5 ਲੱਖ ਦਾ ਸੋਨਾ ਹੈਗਾ, ਐਂ ਤਾਂ ਡਿਕਰੀ ਇਕੱਠੀ ਵੀ ਨਹੀਂ ਹੁੰਦੀ।
ਪੁੱਤ ਇੱਕ ਧਮਕੀ ਉਹਨਾਂ ਨੇ ਹੋਰ ਵੀ ਦਿੱਤੀ ਆ।
ਕੀ ਧਮਕੀ ਦਿੱਤੀ ਹੈ ਮੰਮੀ?
ਧਮਕੀ ਕੀ ਦੇਣੀ ਹੈਗੀ, ਕਹਿੰਦੇ ਜੇ ਨਾ ਦਾਜ ਦਿੱਤਾ ਅਸੀਂ ਤਾਂ ਕੁੜੀ ਨੂੰ ਤਲਾਕ ਦੇ ਦਾਂਗੇ।
ਤਲਾਕ ਦੇ ਦੇਣਗੇ?
ਹਾਂ।
ਹਾਂ ਮਨਦੀਪ, ਤਲਾਕ ਕਿਹਾ ਉਹਨਾਂ ਨੇ ਵੀ ਅਸੀਂ ਤਾਂ ਤਲਾਕ ਦੇਵਾਂਗੇ, ਵੀ ਤੁਹਾਡੀ ਕੁੜੀ ਤੁਹਾਡੇ ਘਰੇ ਬੈਠੂਗੀ।
ਜੇ ਬਈ ਇੱਕ ਵਾਰੀ ਕੁੜੀ ਆਪਣੇ ਘਰੇ ਬਹਿ ਗਈ, ਦੁਬਾਰੇ ਘਰ ਵਸਾਉਣਾ ਬਹੁਤ ਔਖਾ ਹੋ ਜਾਊਗਾ। ਮੇਰੀ ਗੱਲ ਸੁਣੋ ਮੰਮੀ, ਫੇਰ ਤਾਂ ਆਪਾਂ ਨੂੰ ਗੱਡੀ ਦੇਣੀ ਪਊਗੀ ਉਹਦਾ ਘਰ ਵਸਾਉਣ ਖਾਤਰ।
ਗੱਡੀ ਕਿੱਥੋਂ ਦੇ ਦਾਂਗੇ? ਇੰਨੇ ਕਿੱਥੇ ਪੈਸੇ ਨੇ ਵੀ ਚੱਕ ਚੱਕ ਕੇ ਮੈਂ ਕੁੜੀ ਨੂੰ ਦਾਜ ਦੇ ਦਿਆਂ?
ਮਨਦੀਪ, ਮੇਰੀ ਗੱਲ ਸੁਣੋ, ਜੇ ਅੱਜ ਆਪਾਂ ਉਹਨਾਂ ਦੀ ਆਹ ਮੰਗ ਪੂਰੀ ਕਰਤੀ, ਕੱਲ ਨੂੰ ਆਪਾਂ ਤੋਂ ਹੋਰ ਕੋਈ ਵੱਡੀ ਚੀਜ਼ ਮੰਗਣਗੇ ਉਹ।
ਬੂਵੇ, ਮੈਨੂੰ ਤਾਂ ਨਾ ਬਾਹਲੀ ਫਿਕਰ ਲੱਗ ਗਿਆ, ਹੁਣ ਕੀ ਬਣੂਗਾ?
ਮੰਮੀ, ਸੱਸਾਂ ਮੂਹਰੇ ਕਿਹਦਾ ਜ਼ੋਰ ਚੱਲਦਾ? ਸੱਸਾਂ ਤਾਂ ਇੱਕ ਨਹੀਂ ਮਾਨ, ਇੱਥੇ ਤਾਂ ਦੋ ਸੱਸੇ ਨੇ।
ਚੰਗਾ ਸੁਮਨ।
ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਅੱਧੇ ਘੰਟੇ ਨੂੰ ਫੋਨ ਕਰੂੰਗੀ, ਤੁਸੀਂ ਅੱਧੇ ਘੰਟੇ ਨੂੰ ਆ ਜਾਇਓ, ਪਹਿਲਾਂ ਨਾ ਆਇਓ।
ਠੀਕ ਆ।
ਠੀਕ ਹੈ। ਲੈ ਸਾਹਮਣੇ ਬੈਠੀ ਆ ਮੰਮੀ ਤਾਂ।
ਸੁਮਨ, ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂ ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਤਾਂ ਠੀਕ ਆ ਪੁੱਤ, ਤੁਹਾਡੇ ਘਰੇ ਠੀਕ ਆ ਸਾਰੇ?
ਹਾਂ ਮੰਮੀ, ਬਸ ਠੀਕ ਹੀ ਆ।
ਤੂੰ ਕਿਹਦੇ ਨਾਲ ਆਈ ਆ?
ਮੈਂ ਕਿਹਦੇ ਨਾਲ ਆਉਣਾ ਮੰਮੀ, ਮੈਂ ਬੱਸ ਤੇ ਆਈ ਹੈਗੀ।
ਬੱਸ?
ਸੁਮਨ ਆ ਗਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਸੁਮਨ ਠੀਕ ਹੈ?
ਵਧੀਆ ਵੀਰੇ, ਤੁਸੀਂ ਦੱਸੋ?
ਨਾ ਬੱਸ ਤੇ ਕਿਵੇਂ ਆ ਗਈ ਤੂੰ?
ਹੋਰ ਠੀਕ ਹੈ, ਹਾਂ ਵਧੀਆ।
ਬੱਸ ਤੇ ਬਸ ਮੈਨੂੰ ਉੱਧਰੋਂ ਚੜ੍ਹਾਤਾ, ਕਹਿੰਦੇ ਵੀ ਬੱਸ ਤੇ ਵਗ ਜਾ।
ਪੁੱਤ, ਤੂੰ ਬੱਸ ਤੇ ਕਾਹਤੋਂ ਆ ਗਈ? ਅੰਮ੍ਰਿਤ ਕਿਉਂ ਨਹੀਂ ਤੇਰੇ ਨਾਲ ਆਇਆ?
ਮੰਮੀ, ਅਮਰਤ ਕਿਵੇਂ ਆ ਜਾਂਦਾ, ਉਹ ਤਾਂ ਮੰਮੀ ਨੇ ਆਪਦੇ ਕਣੀ ਦਾ ਕਰ ਰੱਖਿਆ, ਉਹ ਕਿਹੜਾ ਮੇਰੀ ਗੱਲ ਸੁਣਦਾ ਗਾ।
ਲੈ, ਮੇਰੀ ਤਾਂ ਨਣਦ ਰਾਣੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ ਹੈ। ਕਿਵੇਂ, ਕੀ ਗੱਲਾਂ ਜਿਹੀਆਂ ਕਰੀ ਜਾਂਦੇ ਹੋ?
ਉਹ ਤਾਂ ਵੀਰੇ ਸਾਡੀ ਮੰਮੀ ਨਾ ਮੈਨੂੰ ਇੰਨਾ ਕੁਛ ਬੋਲਦੀ ਹੈਗੀ, ਅਮਰਤ ਵੀ ਉਹਨੇ ਤਾਂ ਆਪਦੀ ਸਾਈਡ ਦਾ ਕਰ ਰੱਖਿਆ ਹੈਗਾ। ਸਤਿ ਸ਼੍ਰੀ ਅਕਾਲ ਭਾਬੀ।
ਕਿਵੇਂ ਸੁਮਨ? ਸਤਿ ਸ਼੍ਰੀ ਅਕਾਲ।
ਕਹਿੰਦੀ ਜੇ ਤਾਂ ਕਹਿੰਦੀ ਵੀ ਗੱਡੀ ਤੇ ਸੋਨਾ ਲੈ ਕੇ ਆ ਜਾਏਗੀ ਤਾਂ ਤਾਂ ਵਾਪਸ ਆ ਜੀ, ਨਹੀਂ ਕਹਿੰਦੀ ਆਪਦੇ ਪੇਕਿਆਂ ਦੇ ਘਰ ਹੀ ਰਹੀਂ।
ਐ ਸੁਮਨ, ਐ ਕਿਵੇਂ ਕਰ ਰੱਖਿਆ ਹੈਗਾ?
ਹੁਣ ਮੈਨੂੰ ਉਹਨੇ ਘਰੋਂ ਕੱਢਿਆ ਹੈਗਾ।
ਐ ਸੁਮਨ, ਕਿਵੇਂ ਘਰੋਂ ਕੱਢਤਾ? ਵਿਆਹ ਕੇ ਲੈ ਕੇ ਗਏ ਆ, ਤੂੰ ਕਿਹੜਾ ਕੋਈ ਨਿਕਲ ਕੇ ਗਈ ਹੈਗੀ?
ਉਹ ਤਾਂ ਵੀਰੇ ਕਹਿੰਦੀ ਵੀ ਮੈਂ ਤਾਂ ਆਪਦੇ ਮੁੰਡੇ ਤੋਂ ਤਲਾਕ ਵੀ ਦਵਾ ਦੂੰਗੀ ਜੇ ਆਹ ਚੀਜ਼ਾਂ ਨਾ ਪੂਰੀਆਂ ਹੋਈਆਂ ਸਾਡੀਆਂ।
ਕਿਹੜੀਆਂ ਚੀਜ਼ਾਂ?
ਆ ਜਿਹੜੇ ਦੋ ਕਈਆਂ ਨੇਗੇ, ਗੱਡੀ ਤੇ ਸੋਨਾ, ਇਹ ਤੁਹਾਨੂੰ ਹੁਣ ਪੂਰੀਆਂ ਕਰਨੀ ਪੈਣਗੀਆਂ।
ਮੰਮੀ, ਮੰਗ ਤਾਂ ਆਪਾਂ ਨੂੰ ਪੂਰੀ ਕਰਨੀ ਪੈਣੀ ਆ, ਠੀਕ ਆ? ਕੁੜੀ ਬਾਰ-ਬਾਰ ਤਾਂ ਨਹੀਂ ਵਿਆਹੀ ਜਾਣੀ ਆਪਾਂ ਨੇ।
ਹੁਣ ਤਾਂ ਮੰਮੀ ਸਾਰੀ ਗੱਲ ਤੁਹਾਡੇ ਤੇ ਹੈਗੀ, ਜੇ ਤੁਸੀਂ ਆਹ ਦੋ ਮੰਗਾਂ ਪੂਰੀਆਂ ਕਰ ਦੋਗੇ ਤਾਂ ਤਾਂ ਮੇਰਾ ਘਰ ਬਸ ਜੂਗਾ, ਨਹੀਂ ਬਸ ਫਿਰ ਮੇਰਾ ਘਰ ਤਾਂ ਉੱਜੜ ਹੀ ਪਿਆ ਗਾ।
ਹਾਏ ਓਏ ਰੱਬਾ, ਮੈਨੂੰ ਤਾਂ ਪਹਿਲਾਂ ਵੀ ਟੈਨਸ਼ਨ ਸੀ, ਹੁਣ ਵੀ ਟੈਨਸ਼ਨ, ਸਾਰੀ ਉਮਰ ਹੀ ਮੇਰੀ ਟੈਨਸ਼ਨਾਂ 'ਚ ਟੱਪ ਜੂਗੀ।
ਮੰਮੀ, ਤੈਨੂੰ ਕਾਹਦੀ ਟੈਨਸ਼ਨ ਹੈਗੀ? ਤੂੰ ਪੈਸਾ ਕੱਢਣਾ ਨਹੀਂ, ਨਾ ਹੀ ਕਿਸੇ ਨੂੰ ਕੱਢਣ ਦੇਣਾ ਹੈਗਾ। ਤੂੰ ਤਾਂ ਇੰਨੀ ਕੰਜੂਸ ਹੈ, ਤੈਨੂੰ ਕਾਹਦੀ ਟੈਨਸ਼ਨ ਹੋਣ ਲੱਗ ਗਈ?
ਸੁਮਨ, ਤੈਨੂੰ ਕੀ ਪਤਾ ਪੁੱਤ ਮੈਨੂੰ ਕਿੰਨੇ ਕੁ ਦੁੱਖ ਨੇਗੇ।
ਉਹ ਮਾਤਾ, ਤੈਨੂੰ ਕੀ ਦੁੱਖ ਨੇ, ਕੀ ਤੈਨੂੰ ਟੈਨਸ਼ਨ ਹੈ? ਤੈਂ ਕਿਹੜਾ ਘਰੋਂ ਕੁਛ ਕਰਨਾ ਹੈਗਾ? ਜੇ ਕੁੜੀ ਨੂੰ ਵੀ ਕੋਈ ਸੰਧਾਰਾ ਦੇਣਾ ਹੈਗਾ ਤਾਂ ਇਹਨਾਂ ਦੋਨਾਂ ਚੋਂ ਇੱਕ ਦਾ ਦੇਣਾ ਹੈਗਾ। ਹਲੇ ਵੀ ਤੂੰ ਟੈਨਸ਼ਨਾਂ ਲਈ ਬੈਠੀ ਹੈਗੀ।
ਮੰਮੀ, ਜਿਹੜੇ ਮੈਨੂੰ ਸੰਧਾਰੇ ਗਏ ਨੇਗੇ, ਉਹ ਦੋਨੇ ਮੇਰੀ ਭਰਜਾਈਆਂ ਦੇ ਗਏ ਨੇਗੇ, ਸੂਟ ਸਾਟ ਵੀ। ਘਰੋਂ ਤਾਂ ਮੈਨੂੰ ਇੱਕ ਚੁੰਨੀ ਵੀ ਨਹੀਂ ਗਈ ਹੈਗੀ, ਹਾਲੇ ਵੀ ਤੁਹਾਨੂੰ ਟੈਨਸ਼ਨ ਹੈਗੀ।
ਸੁਮਨ, ਇਹ ਕੀ ਗੱਲਾਂ ਕਰੀ ਜਾਂਦੀ ਆ ਪੁੱਤ ਤੂੰ?
ਹੁਣ ਜੇ ਮੰਮੀ ਕੋਈ ਨਾਨਕਿਆਂ ਤੋਂ ਕੋਈ ਚੀਜ਼ ਆਈ ਹੋਵੇ, ਉਹ ਅਸੀਂ ਚੱਕ ਕੇ ਭੂਆ ਨੂੰ ਦੇ ਦਈਏ, ਸੋਨੂੰ ਕਿੰਨਾ ਦੁੱਖ ਲੱਗੂਗਾ। ਹੁਣ ਉਵੇਂ ਤੁਸੀਂ ਜਿਵੇਂ ਇਹਨਾਂ ਦੋਨਾਂ ਦੀ ਚੀਜ਼ਾਂ ਮੈਨੂੰ ਦੇ ਦਿੰਦੇ ਹੋ, ਇਹਨਾਂ ਤੋਂ ਆਏ ਪੇਕਿਆਂ ਤੋਂ ਸੰਧਾਰੇ ਦੇ ਦਿੰਦੇ ਹੋ, ਇਹਨਾਂ ਨੂੰ ਕਿੰਨਾ ਦੁੱਖ ਲੱਗਦਾ ਹੋਊਗਾ।
ਸੁਮਨ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ? ਨਾਨਕਿਆਂ ਤੋਂ ਕਦੇ ਕੋਈ ਚੀਜ਼ ਆਈ ਹੈ? ਚੀਜ਼ ਤਾਂ ਆਉਣੀ ਕਿੱਥੋਂ ਹੈ? ਨਾਨਕਿਆਂ ਤੋਂ ਕਦੇ ਕੋਈ ਬੰਦਾ ਵੀ ਨਹੀਂ ਆਇਆ।
ਪੁੱਤ, ਕਿਹੜੀ ਨਾ ਗਰੀਬੀ ਹੁੰਦੀ ਆ, ਉਹ ਕੰਨਾਂ ਨੂੰ ਹੱਥ ਲਵਾ ਜਾਂਦੀ ਆ। ਕਦੋਂ ਮੇਰੀ ਭੂਆ ਦਾ ਸੰਧਾਰਾ ਦਿੰਦੇ ਸੀ ਨਾ ਅਸੀਂ, ਲੋਕਾਂ 'ਚ ਨਾ ਪੈਸਾ ਇਕੱਠਾ, ਇੱਕ ਇੱਕ ਰੁਪਈਆ ਇਕੱਠਾ ਕਰਕੇ ਅਸੀਂ ਫੇਰ ਸੰਧਾਰਾ ਦਿੰਦੇ ਸੀਗੇ। ਸਾਨੂੰ ਉੱਥੋਂ ਪਤਾ ਲੱਗਿਆ ਵੀ ਪੈਸੇ ਦੀ ਕੀਮਤ ਕੀ ਹੁੰਦੀ ਆ।
ਇਹ ਗੱਲ ਤਾਂ ਮੰਮੀ ਤੇਰੀ ਮੰਨਦੇ ਹਾਂ ਅਸੀਂ, ਪਰ ਤੂੰ ਇੱਕ ਗੱਲ ਇਹ ਤਾਂ ਦੱਸ, ਜਿਹੜਾ ਅਲਮਾਰੀ ਨੂੰ ਤੂੰ ਐਡਾ ਵੱਡਾ ਜਿੰਦਾ ਲਾ ਰੱਖਿਆ ਹੈਗਾ, ਉਹਦੇ 'ਚ ਇਹੋ ਜਿਹਾ ਕੀ ਹੈਗਾ?
ਤੇ ਉਹਦੇ ਵਿੱਚ ਕੁਛ ਵੀ ਨਹੀਂਗਾ। ਉਹਦੇ ਵਿੱਚ ਕਿਹੜਾ ਮੈਂ ਸਿਉਣਾ ਚਾਂਦੀ ਜਾਂ ਪੈਸੇ ਲਕੋਈ ਬੈਠੀ ਆ। ਉਹਦੇ ਵਿੱਚ ਤੇਰੇ ਨਾਨਾ ਨਾਨੀ ਦੀ ਨਾ ਫੋਟੋਆਂ ਨੇਗੀਆਂ। ਆਏ ਤਿਉਹਾਰ ਤੇ ਮੈਂ ਆਪਦੇ ਕਾਲਜ ਨਾਲ ਲਾ ਕੇ ਦਿਲ ਹੌਲਾ ਕਰ ਲੈਂਦੀ ਆ।
ਮੰਮੀ, ਇਹ ਸਾਰਾ ਕੁਝ ਸੁਮਨ ਨੂੰ ਅਸੀਂ ਦੱਸਿਆ ਵੀ ਤੁਸੀਂ ਸਾਡੇ ਨਾਲ ਆਹ ਕੁਛ ਕਰਦੇ ਰਹੇ ਹੋ।
ਵਧੀਆ ਹੋਇਆ ਪੁੱਤ, ਕਿਹੜਾ ਤੁਸੀਂ ਸੁਮਨ ਨੂੰ ਦੱਸਤਾ। ਕਿਹੜੀ ਤੁਹਾਡੇ ਪੇਕਿਆਂ ਦੀ ਚੀਜ਼ ਆਉਂਦੀ ਸੀ ਨਾ, ਮੈਂ ਆਪਦੀ ਧੀ ਨੂੰ ਦੇਈ ਜਾਂਦੀ।
ਚੱਲ ਸੁਮਨ, ਤੈਨੂੰ ਮੈਂ ਮਾਨਸਾ ਲੈ ਕੇ ਚੱਲਦਾ, ਉਹ ਤੈਨੂੰ ਸੂਟ ਤੇ ਸਮਾਨ ਦਵਾ ਦੂੰਗਾ।
ਨਾ ਵੀਰੇ, ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਤੁਸੀਂ ਬਸ ਹੱਸਦੇ ਖੇਡਦੇ ਰਹੋ, ਜਿੰਨਾ ਤੁਹਾਡਾ ਸਰਦਾ ਮੈਨੂੰ ਤਾਂ ਉਨਾ ਹੀ ਦੇ ਦਿਆ ਕਰੋ। ਨਾਲੇ ਮੰਮੀ, ਇਹ ਤੇਰੇ ਦੋਨੇ ਨੂੰਹਾਂ ਨੀ, ਧੀਆਂ ਨੇਗੀਆਂ, ਧੀਆਂ ਬਣਾ ਕੇ ਰੱਖ ਇਹਨਾਂ ਨੂੰ।
ਨਾ ਕੋਈ ਨਾ ਪੁੱਤ, ਹੁਣ ਮੈਂ ਆਪਦੀਆਂ ਧੀਆਂ ਹੀ ਬਣਾ ਕੇ ਰੱਖੂੰਗੀ।